ਨਾਲ ਸਿੱਧਾ ਖਜ਼ਾਨਾ ਮੰਤਰੀ ਹਰਪਾਲ ਚੀਮਾ ਲਾਈਵ ਜੁੜ ਰਹੇ ਨੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ News18 Punjab ਤੇ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਬਰਾੜ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਹਾਡੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ ਚੀਮਾ ਸਾਹਿਬ, ਮੈਂ ਸ਼ੁਰੂਆਤ ਇੱਥੋਂ ਕਰੂੰਗਾ। ਮੈਂ ਅੱਜ ਜਦੋਂ ਬਜਟ ਸਪੀਚ ਤੁਹਾਡੀ ਸੁਣ ਰਿਹਾ ਸੀ ਤਾਂ ਮੈਨੂੰ ਦੋ ਹਜ਼ਾਰ ਬਾਈ ਯਾਦ ਆ ਰਿਹਾ ਸੀ। ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾ ਜਦੋਂ ਵੋਟ ਔਨ ਅਕਾਊਂਟ ਤੁਸੀਂ ਪੇਸ਼ ਕੀਤਾ ਸੀ, ਉਸ ਵੇਲੇ ਬੜੀਆਂ ਸਾਰੀਆਂ ਚੁਣੌਤੀਆਂ ਸੀ, ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਨਹੀਂ ਹੁੰਦਾ, ਨਵੇਂ ਇੱਕ ਵਾਰੀ ਤੇ ਇਕੱਲੇ ਖਰਚੇ ਦਿਖਾਉਣੇ ਹੁੰਦੇ ਆ, ਬਾਅਦ ਦੇ ਵਿੱਚ ਨੌਂ ਮਹੀਨਿਆਂ ਦਾ ਅਲੱਗ ਤੋਂ ਬਜਟ ਆਉਂਦਾ। ਪਰ ਮੇਰਾ ਸਵਾਲ ਇਹ ਹੈ ਕਿ ਜਿਸ ਦਿਨ ਚੀਮਾ ਸਾਹਿਬ ਨੇ ਪਹਿਲਾ ਦੋ ਹਜ਼ਾਰ ਬਾਈ ਦਾ ਵੋਟ ਔਨ ਅਕਾਊਂਟ ਪੇਸ਼ ਕੀਤਾ ਔਰ ਅੱਜ ਚੌਥਾ ਬਜਟ ਪੇਸ਼ ਕਰ ਕੀਤਾ ਗਿਆ ਹੈ, ਤਿੰਨ ਸਾਲਾਂ ਦਾ ਸਮਾਂ ਹੋ ਗਿਆ, ਆਪਣੇ ਹੀ ਪਹਿਲੇ ਤੇ ਆਪਣੇ ਹੀ ਚੌਥੇ ਬਜਟ ਦੇ ਵਿੱਚ ਕੀ ਬਦਲਾਵ ਦੇਖਿਆ?
ਦੇਖੋ, ਜਦੋਂ ਪਹਿਲਾ ਵੋਟ ਔਨ ਅਕਾਊਂਟ ਪਾਸ ਕਰਾਇਆ ਸੀ ਬਰਾੜ ਸਾਹਿਬ, ਉਸ ਸਮੇਂ ਤਾਂ ਸਿਰਫ ਔਰ ਸਿਰਫ ਖਰਚਾ ਦੀ ਗੱਲ ਸੀ,
ਜੀ। ਹੂੰ
ਖਰਚਿਆਂ ਦੀ ਗੱਲ ਸੀ, ਤੇ ਉਸ ਤੋਂ ਬਾਅਦ ਨੌਂ ਮਹੀਨਿਆਂ ਦੇ ਅੰਦਰ ਨੌਂ ਮਹੀਨਿਆਂ ਦਾ ਪਹਿਲਾ ਬਜਟ ਤਿਆਰ ਹੋਇਆ ਔਰ ਉਸ ਤੋਂ ਬਾਅਦ ਲਗਾਤਾਰ ਸਫ਼ਰ ਜਿਹੜਾ ਜਾਰੀ ਆ।
ਹੂੰ
ਪੰਜਾਬ ਦੀ ਤਰੱਕੀ, ਬਦਲਦਾ ਪੰਜਾਬ ਜੋ ਥੀਮ ਅਸੀਂ ਦਿੱਤਾ, ਉਹਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਪੰਜਾਬ ਜਿਹੜਾ ਉਹ ਅੱਜ ਤਰੱਕੀ ਕਰ ਰਿਹਾ ਹੈਗਾ।
ਜੀ
ਐਜੂਕੇਸ਼ਨ ਦੇ ਖੇਤਰ ਦੇ ਅੰਦਰ, ਸਿਹਤ ਸੇਵਾਵਾਂ ਦੇ ਖੇਤਰ ਦੇ ਅੰਦਰ,
ਜੀ। ਅੱਛਾ
ਇੰਡਸਟਰੀ ਦੇ ਅੰਦਰ, ਉਦਯੋਗ ਦੇ ਅੰਦਰ ਕਿਸ ਤਰ੍ਹਾਂ ਪੰਜਾਬ ਜਿਹੜਾ ਉਹ ਲਗਾਤਾਰ ਅੱਗੇ ਵਧ ਰਿਹਾ।
ਚੀਮਾ ਸਾਹਿਬ, ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਜੀ ਜੀ ਤੁਸੀਂ ਕਹਿ ਸਕਦੇ ਹੋ ਆਪਣੀ ਗੱਲ ਵਿੱਚ ਤੁਹਾਡੀ ਆਵਾਜ਼ ਸ਼ਾਇਦ ਕੱਟ ਗਈ ਸੀ। ਜੀ
ਆਵਾਜ਼ ਬਰਾੜ ਸਾਹਿਬ ਰੁਕ ਜਾਂਦੀ ਆ, ਕੱਟ ਜਾਂਦੀ ਆ।
ਹਾਂਜੀ ਹਾਂਜੀ
ਮੈਂ ਕਹਿਣਾ ਚਾਹੁੰਦਾਗਾ ਕਿ ਪਿਛਲੇ ਤਿੰਨ ਸਾਲ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਸਫ਼ਰ ਆ ਉਹ ਬਹੁਤ ਹੀ ਅੱਛਾ ਰਿਹਾ ਔਰ ਪੰਜਾਬ ਜਿਹੜਾ ਲਗਾਤਾਰ ਤਰੱਕੀ ਦੇ ਰਾਹ ਤੇ ਤੁਰਿਆ।
ਜੀ ਹੂੰ
ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੇ ਸਮੇਂ, congress ਪਾਰਟੀ ਦੇ ਸਮੇਂ ਜਿਹੜਾ ਪੰਜਾਬ ਦਾ ਇੱਕ ਇੱਕ ਡਰਾਵਣਾ ਚਿਹਰਾ ਬਣਿਆ ਸੀ, ਪੰਜਾਬ ਦਾ ਇੱਕ ਉਹ ਚਿਹਰਾ ਬਣਿਆ ਸੀ ਜਿਹਦੇ ਅੰਦਰ ਬਾਹਰਲੇ ਸੂਬਿਆਂ ਦੇ ਲੋਕ ਉੜਦਾ ਪੰਜਾਬ ਕਹਿੰਦੇ ਸੀ, ਉਜੜਦਾ ਪੰਜਾਬ ਕਹਿੰਦੇ ਸੀਗੇ।
ਜੀ ਹੂੰ ਜੀ ਹੂੰ
ਅੱਜ ਉਹ ਪੰਜਾਬ ਬਸਦਾ ਪੰਜਾਬ ਜਿਹੜਾ ਨਜ਼ਰ ਆਉਣ ਲੱਗਿਆ ਗਾ। ਅੱਜ ਪੰਜਾਬ ਦੇ ਹਰੇਕ ਖੇਤਰ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਰੱਕੀ ਕੀਤੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੂਰ ਅੰਦੇਸ਼ੀ ਦੇ ਨਾਲ ਅੱਜ ਪੰਜਾਬ ਤਰੱਕੀ ਦੀ ਲੀਹਾਂ ਤੇ ਚੱਲਿਆ। ਸਭ ਤੋਂ ਵੱਡੀ ਸੱਟ ਜੇਕਰ ਮੈਂ ਸਮਝਦਾ ਤਾਂ ਨਸ਼ੇ ਦੇ ਖੇਤਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਮਾਰੀ ਆ।
ਠੀਕ ਹੈ।
ਤਿੰਨ ਸਾਲਾਂ ਤੋਂ ਲੜਾਈ ਜਿਹੜੀ ਬਹੁਤ ਵੱਡੀ ਵਿੱਢੀ ਹੋਈ ਸੀਗੀ, ਅੱਜ ਉਸ ਲੜਾਈ ਨੂੰ ਅੰਤਿਮ ਦੌਰ 'ਚ ਅਸੀਂ ਦਾਖਲ ਕੀਤਾ ਔਰ ਯੁੱਧ ਦਾ ਐਲਾਨ ਕੀਤਾਗਾ।
ਹੂੰ
ਔਰ ਯੁੱਧ ਦਾ ਐਲਾਨ ਹੀ ਹੈ ਨਹੀਂ ਇਕੱਲਾ ਕਿ ਅਸੀਂ ਐਲਾਨ ਕਰਤਾ ਰਹਿ ਗਏ, ਜਿਵੇਂ ਪੁਰਾਣੀਆਂ ਪਾਰਟੀਆਂ ਦੀ ਸਰਕਾਰਾਂ ਐਲਾਨ ਕਰਦੀਆਂ ਸੀਗੀਆਂ ਪਰ ਕੋਈ ਬਜਟ ਜਿਹੜਾ ਐਗਜ਼ੀਕਿਊਟ ਨਹੀਂ ਕਰਦੀਆਂ ਸੀ।
ਜੀ
ਪਹਿਲੀ ਵਾਰ ਹੋਇਆ ਕਿ ਅਸੀਂ ਐਂਟੀ ਡਰੋਨ ਸਿਸਟਮ, ਕਿਉਂਕਿ ਪੰਜਾਬ ਦੀ ਲਗਭਗ ਪੰਜ ਸੌ ਕਿਲੋਮੀਟਰ ਸਰਹੱਦ ਜਿਹੜੀ ਆ ਬਾਰਡਰ ਤੇ ਲੱਗਦੀ ਆ, ਔਰ ਇਸ ਸਰਹੱਦ ਦੇ ਉੱਤੇ ਬਾਹਰਲੇ ਦੇਸ਼ਾਂ ਤੋਂ ਬਹੁਤ ਸਾਰਾ ਨਸ਼ਾ ਪੰਜਾਬ 'ਚ ਭੇਜਣ ਦੀ ਜਿਹੜੀ ਆ ਉਹ ਕਾਰਵਾਈ ਕੀਤੀ ਜਾਂਦੀ, ਉਹ ਵੀ ਡਰੋਨਾਂ ਦੇ ਰਾਹੀਂ ਹਥਿਆਰ ਭੇਜੇ ਜਾਂਦੇ ਨੇ, ਨਸ਼ਾ ਭੇਜਿਆ ਜਾਂਦਾ ਗਾ। ਪਰ ਲੇਕਿਨ ਸਾਡੀ ਸਰਕਾਰ ਨੇ ਐਂਟੀ ਡਰੋਨ ਸਿਸਟਮ ਜਿਹੜਾ ਉਹਨੂੰ ਹਾਇਰ ਕਰਨ ਦਾ ਫੈਸਲਾ ਕੀਤਾ, ਉਹਨੂੰ ਪਰਚੇਜ ਕਰਨ ਦਾ ਫੈਸਲਾ ਕੀਤਾ ਗਾ। ਇਹ ਇੱਕ ਬਹੁਤ ਵੱਡਾ ਕਦਮ ਆ। ਇਹਦੇ ਨਾਲ ਦੀ ਨਾਲ ਸੈਕੰਡ ਲਾਈਨ ਆਫ ਡਿਫੈਂਸ, ਕਿਉਂਕਿ ਆਰਮੀ ਆਰਮੀ ਤੋਂ ਬਾਅਦ ਬੀਐਸਐਫ ਜਿਹੜੀ ਹੁੰਦੀ ਆ ਉਹ ਬਾਰਡਰ ਦੇਖਦੀ ਆ, ਔਰ ਪੰਜਾਹ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਬੀਐਸਐਫ ਹੁੰਦੀ ਆ।
ਜੀ ਹੂੰ
ਉਹਦੇ ਅੱਗੇ ਅਸੀਂ ਇੱਕ ਪੰਜ ਹਜ਼ਾਰ ਨੌਜਵਾਨਾਂ ਦੀ ਇੱਕ ਫਲੀਟ ਖੜੀ ਕਰਾਂਗੇ ਜਿਹੜੀ ਹੋਮਗਾਰਡ 'ਚ ਭਰਤੀ ਕਰਾਂਗੇ, ਜਿਹੜੀ ਮੈਂ ਸਮਝਦਾ ਸਾਡੇ ਬਾਰਡਰ ਦੇ ਉੱਤੇ ਨਸ਼ਿਆਂ ਨੂੰ ਰੋਕਣ ਦੇ ਲਈ ਕਾਰਗਰ ਸਾਡਾ ਇੱਕ ਮੈਂ ਸਮਝਦਾ ਹਥਿਆਰ ਵਜੋਂ ਸਾਬਤ ਹੋਣਗੇ। ਇਹਦੇ ਨਾਲ ਇਹ ਨਹੀਂ ਹੈ ਕਿ ਇਕੱਲਾ ਕਿ ਤੁਸੀਂ ਉੱਥੇ ਡਿਫੈਂਸ ਖੜਾ ਕਰ ਲਿਆ ਜਾਂ ਐਂਟੀ ਡਰੋਨ, ਇਹਦੇ ਨਾਲ ਦੀ ਨਾਲ ਅਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਯੁਵਾ ਨੂੰ, ਪੰਜਾਬ ਦੇ ਨੌਜਵਾਨ ਨੂੰ ਖੇਡਾਂ ਦੇ ਖੇਤਰ ਵੱਲ ਵੀ ਤੋਰਾਂਗੇ ਕਿ ਪੰਜਾਬ ਦਾ ਨੌਜਵਾਨ ਕਿਵੇਂ ਸਪੋਰਟਸ ਦੇ ਮੈਦਾਨਾਂ 'ਚ ਜਾਵੇ, ਕਿਵੇਂ ਖੇਡਾਂ ਦੇ ਮੈਦਾਨਾਂ 'ਚ ਜਾਵੇ, ਕਿਵੇਂ ਉਹ ਅੱਛਾ ਟ੍ਰੇਨਿੰਗ ਲੈ ਕੇ ਆਪਣੇ ਆਪ ਨੂੰ ਇੱਕ ਤਾਕਤਵਰ ਨੌਜਵਾਨ ਦੇ ਤੌਰ ਦੇ ਉੱਤੇ ਦੇਸ਼ ਦੇ ਦੇਸ਼ 'ਚ ਹੁੰਦੀਆਂ ਖੇਡਾਂ 'ਚ ਭਾਗ ਲਵੇ, ਕਿਉਂਕਿ ਪੰਜਾਬ ਖੇਡਾਂ ਦੇ ਖੇਤਰ 'ਚ ਵੀ ਪਛੜ ਗਿਆ ਸੀਗਾ ਪਿਛਲੇ।
ਹੂੰ ਠੀਕ ਹੈ।
ਮੈਂ ਇਸੇ ਗੱਲ ਕਰਕੇ ਬਾਰ-ਬਾਰ ਗੱਲ ਕਰ ਰਿਹਾ ਕਿ ਜਦੋਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਪੰਜਾਬ ਅੰਦਰ ਹਰ ਪਾਸੇ ਮਾਫੀਆ ਰਾਜ ਦਾ ਖੜਾ ਕੀਤਾ, ਚਾਹੇ ਉਹ ਟਰਾਂਸਪੋਰਟ ਮਾਫੀਆ ਸੀ, ਚਾਹੇ ਉਹ ਲੈਂਡ ਮਾਫੀਆ ਸੀ, ਚਾਹੇ ਉਹ ਸ਼ਰਾਬ ਦਾ ਮਾਫੀਆ ਸੀ, ਚਾਹੇ ਉਹ ਰੇਤ ਮਾਫੀਆ ਸੀ, ਚਾਹੇ ਪਤਾ ਨਹੀਂ ਬਹੁਤ ਸਾਰੇ ਇਹੋ ਜਿਹੇ ਨਾਮ ਨੇ ਜਿਹੜੇ ਆਪਣੇ ਚੇਤੇ ਵੀ ਨਹੀਂ ਹੈਗੇ, ਜਿਹੜੇ ਲੋਕਾਂ ਨੂੰ ਚੇਤੇ ਸੀ, ਸਾਰੇ ਨਾਮ ਜਿਹੜੇ ਨੇਗੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭੁਲਾ ਤੇ, ਕਿਉਂਕਿ ਅੱਜ ਪੰਜਾਬ ਦੇ ਅੰਦਰ ਇੱਕ ਨੇਕ ਨੀਤੀ ਵਾਲੀ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਬਰਾੜ ਸਾਹਿਬ ਕੰਮ ਕਰ ਰਹੀ ਆ।
ਹੂੰ ਅੱਛਾ, ਤੁਸੀਂ ਚੀਮਾ ਸਾਹਿਬ, ਮੈਂ ਬਾਕੀ ਬਾਕੀ ਇਸ਼ੂਜ਼ ਤੇ ਵੀ ਜਾਊਂਗਾ, ਮੈਂ ਮੈਂ ਬਾਕੀ ਇਸ਼ੂਜ਼ ਤੇ ਵੀ ਜਾਊਂਗਾ।
ਮੈਂ ਇਹਦੀਆਂ ਛੋਟੀਆਂ ਜਿਹੀਆਂ ਐਗਜ਼ਾਮਪਲਾਂ ਜ਼ਰੂਰ ਦਊਂਗਾ ਤੁਹਾਨੂੰ, ਤੁਹਾਡੇ ਸਾਹਮਣੇ ਨੇ।
ਤੁਸੀਂ ਨਸ਼ੇ ਤੋਂ ਸਟਾਰਟ ਹੀ ਕਰ ਲਿਆ। ਤੁਸੀਂ ਅੱਜ ਇੱਕ ਇੱਕ ਨਵੇਂ ਵਰਡ ਦਾ ਜ਼ਿਕਰ ਕੀਤਾ ਆਪਣੇ ਬਜਟ ਦੇ ਵਿੱਚ, ਸੈਂਸਸ ਦਾ, ਕਿ ਨਸ਼ੇ ਦੇ ਉੱਤੇ ਅਸੀਂ ਸੈਂਸਸ ਕਰਾਵਾਂਗੇ, ਜਨਗਣਨਾ ਕਰਾਵਾਂਗੇ। ਉਹ ਉਹ ਕਿਵੇਂ ਕਰਾਉਂਗੇ? ਮਤਲਬ ਕੀ ਉਹਦੀ ਰੂਪਰੇਖਾ ਕੀ ਹੈਗੀ ਹੈ?
ਦੇਖੋ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਅਸੀਂ ਸ਼ੁਰੂਆਤ ਇੱਕ ਮਾਰਚ ਤੋਂ ਕੀਤੀ ਸੀ, ਉਹਦੇ ਅੰਦਰ drug census ਕਰਵਾਉਣ ਦੇ ਲਈ ਅਸੀਂ ਇੱਕ ਸੌ ਪੰਜਾਹ ਕਰੋੜ ਰੁਪਏ ਜਿਹੜੇ ਐਲੋਕੇਟ ਕੀਤੇ ਨੇਗੇ ਕਿ ਬਿਲਕੁਲ ਨਸ਼ੇ ਦੇ ਜਿਹੜੇ ਸਪੌਟ ਕਿਹੜੇ-ਕਿਹੜੇ ਨੇਗੇ, ਕਿੱਥੇ-ਕਿੱਥੇ ਕੀ ਹੋ ਰਿਹਾ, ਘਰ ਦੇ ਅੰਦਰ ਕਿ ਕਾਰਨ ਕੀ ਨੇ, ਉਹਦੇ ਨਸ਼ੇ ਤੇ ਲੱਗਣ ਦੇ ਕਾਰਨ ਕੀ ਨੇ, ਉਹਦੇ ਇਲਾਜ ਦੇ ਕਾਰਨ ਕੀ ਨੇ, ਸਾਰੇ ਲੋਕਾਂ ਨੂੰ ਅਸੀਂ ਡਾਕਟਰਾਂ ਤੋਂ ਲੈ ਕੇ ਜੋ ਨਸ਼ੇ ਕਰਨ ਵਾਲਾ ਸਾਡਾ ਵਿਅਕਤੀ ਆ ਪੰਜਾਬ ਦਾ ਉਹ ਲੈ ਕੇ punjab police ਤੋਂ ਲੈ ਕੇ ਸਾਰੇ ਲੋਕਾਂ ਨੂੰ ਸ਼ਾਮਲ ਕਰਕੇ ਜਦੋਂ ਸੈਂਸਸ ਹੋਊਗੀ ਤਾਂ ਇੱਕ ਡਾਟਾ ਜਿਹੜਾ ਉਹ ਨਿਕਲ ਕੇ ਆਊਗਾ।
ਹੂੰ ਹੂੰ
ਉਸ ਤੋਂ ਬਾਅਦ ਐਨਾਲਿਸਿਸ ਕਰਕੇ ਇਸ ਜਿਹੜੀ ਸਮੱਸਿਆ ਦਾ ਪੱਕੇ ਤੌਰ ਤੇ ਇਲਾਜ ਕਰਾਂਗੇ, ਕਿਉਂਕਿ ਪੱਕੇ ਤੌਰ ਤੇ ਇਲਾਜ ਤਦ ਹੋਊਗਾ ਜਦੋਂ ਅਸੀਂ ਜਿਹੜੀ ਸਮੱਸਿਆ ਉਹਦੀ ਜੜ 'ਚ ਪਹੁੰਚਾਂਗੇ। ਜੜ 'ਚ ਤਾਂ ਪਹੁੰਚਾਂਗੇ ਅਸੀਂ ਉਹਦਾ ਡਾਟੇ ਦਾ ਐਨਾਲਿਸਿਸ ਕਰਾਂਗੇ। ਇਹ ਬਹੁਤ ਵੱਡੀ ਜਿਹੜੀ ਗੱਲ ਆ ਗਈ, ਜਿਵੇਂ ਤੁਸੀਂ ਕਿਹਾਗਾ। ਸੋ ਹੁਣ ਜਿਹੜਾ ਅਸੀਂ ਨਸ਼ਿਆਂ ਦੇ ਨਸ਼ੇ ਦੇ ਸੁਦਾਗਰਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰ ਰਹੇ ਹਾਂ, ਪਰ ਲੇਕਿਨ ਫਿਰ ਵੀ ਸਾਨੂੰ, ਮੈਂ ਸਮਝਦਾ, ਇਸ ਗੱਲ ਤੇ ਬਹੁਤ ਜ਼ਿਆਦਾ ਵਿਚਾਰ ਕਰਨ ਦੀ ਲੋੜ ਆ, ਬਹੁਤ ਜ਼ਿਆਦਾ ਉਹਦਾ ਐਨਾਲਿਸਿਸ ਕਰਨ ਦੀ ਲੋੜ ਆ ਕਿ ਇਹ ਨਸ਼ੇ ਕਿਉਂ ਲੈਂਦਾ ਮਨੁੱਖ, ਕਿਹੜੇ ਕਿਹੜੇ ਥਾਵਾਂ ਤੇ ਕਿਉਂ ਕਿਉਂ ਹੋਏ ਨੇ। ਉਹਦੀ ਅਸੀਂ ਸੈਂਸਸ ਕਰਾਵਾਂਗੇ। ਪਿੰਡ ਪੱਧਰ ਤੇ, ਬਲਾਕ ਪੱਧਰ ਤੇ, ਵਾਰਡ ਪੱਧਰ ਤੇ, ਸ਼ਹਿਰ ਦੇ ਪੱਧਰ ਤੇ, ਸਾਰੇ ਕਿਤੇ ਸੈਂਸਸ ਹੋ ਕੇ ਉਹ ਡਾਟਾ ਇਕੱਠਾ ਹੋਊਗਾ। ਉਹ ਡਾਟੇ ਤੋਂ ਬਾਅਦ ਜਿਹੜਾ ਹੈਗਾ ਹੋਰ ਵੀ ਇਫੈਕਟਿਵ ਤਰੀਕੇ ਦੇ ਨਾਲ ਕੰਮ ਹੋਊਗਾ, ਤਾਂ ਕਿ ਪੰਜਾਬ ਦੀ ਨਸ਼ੇ ਦੀ ਜਿਹੜੀ ਗੱਲ ਆ ਉਹਨੂੰ ਜੜ ਤੋਂ ਹੀ ਖਤਮ ਕੀਤਾ ਜਾਵੇ, ਤਾਂ ਕਿ ਦੁਬਾਰਾ ਕੋਈ ਨਸ਼ੇ ਵੱਲ ਨੂੰ ਪੰਜਾਬ ਮੂੰਹ ਨਾ ਕਰੇ। ਕਿਉਂਕਿ ਜੇ ਆਪਾਂ ਅੱਸੀਆਂ ਪਚਾਸੀਆਂ ਤੋਂ ਪਹਿਲਾਂ ਦੀ, ਮੈਂ ਜ਼ਿਆਦਾ ਦੂਰ ਨਹੀਂ ਜਾਊਂਗਾ, ਉੱਨੀ ਸੌ ਪਚਾਸੀ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ, ਤਾਂ ਸਾਡੇ ਬਜ਼ੁਰਗਾਂ ਦੀ, ਸਾਡੇ ਬਾਪੂਆਂ ਦੀ, ਸਾਡੇ ਦਾਦਿਆਂ ਦੀ, ਸਾਡੇ ਤਾਇਆਂ ਦੀ ਉਮਰ ਜਿਹੜੀ ਆ ਉਹ ਸੌ ਸਾਲ ਨੂੰ ਸਵਾ ਸੌ ਸਾਲ ਤੱਕ ਟੱਚ ਕਰਦੀ ਸੀ। ਅੱਜ ਮੈਂ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਸੱਠ ਪੈਂਹਠ ਸਾਲ ਦੀ ਅੱਜ ਅਸੀਂ ਆਪਦਾ ਰਾਹ ਜਿਹੜਾ ਉਹ ਨਿਬੇੜ ਰਹੇ ਹਾਂਗੇ। ਅਸੀਂ ਆਪਣੀ ਜ਼ਿੰਦਗੀ ਦਾ ਜਿਹੜਾ ਪੰਧ ਉਹ ਨਿਬੇੜ ਲੈਂਦੇ ਹੈਗੇ, ਕਿਉਂਕਿ ਕਿਤੇ ਨਾ ਕਿਤੇ ਸਾਡੇ ਖਾਣ ਪੀਣ ਦੇ ਅੰਦਰ, ਕਿਤੇ ਨਾ ਕਿਤੇ ਸਾਡੇ ਸਿਸਟਮ ਦੇ ਅੰਦਰ ਬਹੁਤ ਭਾਰੀ ਤਬਦੀਲੀ ਜਿਹੜੀ ਆ ਉਹ ਆਈ ਆ। ਕਿਤੇ ਨਾ ਕਿਤੇ ਲੋਕਾਂ ਦਾ ਵਿਸ਼ਵਾਸ ਵੀ ਜਿਹੜਾ ਇਸ ਸੂਬੇ ਚੋਂ ਪੁਰਾਣੀਆਂ ਸਰਕਾਰਾਂ ਸਮੇਂ ਉੱਠ ਗਿਆ ਸੀ। ਪਰ ਲੇਕਿਨ ਅਸੀਂ ਬਿਲਕੁਲ ਬਾਜਿੱਦਾਂਗੇ, ਅਸੀਂ ਆਪਦੇ ਇਰਾਦੇ ਤੇ, ਆਪਦੇ ਵਾਅਦੇ ਤੇ ਬਰਾੜ ਸਾਹਿਬ ਕਾਇਮ ਆਗੇ ਕਿ ਪੰਜਾਬ ਵਿੱਚੋਂ ਨਸ਼ਾ ਜਿਹੜਾ ਉਹ ਸਦਾ ਲਈ ਸਦਾ ਲਈ ਖਤਮ ਕਰਾਂਗੇ।
ਠੀਕ ਹੈ ਠੀਕ ਹੈ ਜੀ। ਹੂੰ ਚਲੋ, ਨਸ਼ਾ ਇੱਕ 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 ਖੇਤਰ ਹੋ ਗਿਆ ਜਿਹਦੇ ਤੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਫੋਕਸ ਕਰਨਾ ਹੈ। ਅੱਛਾ, ਦੋ ਤਿੰਨ ਚੀਜ਼ਾਂ ਚੀਮਾ ਸਾਹਿਬ, ਜੇ ਇੱਕ ਬਤੌਰ ਟੈਕਸ ਪੇਈ ਕੋਈ ਵਿਅਕਤੀ ਸੋਚਦਾ ਹੈ ਤਾਂ ਉਹ ਦੋ ਤਿੰਨ ਚੀਜ਼ਾਂ ਸਰਕਾਰ ਤੋਂ ਐਕਸਪੈਕਟ ਕਰਦਾ ਹੈ। ਨੰਬਰ ਇੱਕ ਐਜੂਕੇਸ਼ਨ, ਚੰਗੀ ਸਿੱਖਿਆ। ਨੰਬਰ ਦੋ ਹੈਲਥ, ਚੰਗੀ ਸਿਹਤ, ਔਰ ਨੰਬਰ ਤਿੰਨ ਸੋਸ਼ਲ ਸਿਕਿਉਰਿਟੀ। ਜੇ ਇੱਕ ਇੱਕ ਵਿਅਕਤੀ ਸਰਕਾਰ ਨੂੰ ਟੈਕਸ ਪੇ ਕਰਦਾ ਹੈ ਔਰ ਜਦੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਠਾ ਮਿਲਾ ਕੇ ਦੇਖਦੇ ਆ ਤਾਂ ਫਿਰ ਉਹਦੇ ਚ ਨਾਲ ਹੀ ਆ ਜਾਂਦਾ ਕਿ ਸਰਕਾਰ ਦੇ ਕੋਲ ਇਹ ਸਾਰੀਆਂ ਚੀਜ਼ਾਂ ਨੂੰ ਲੋਕਾਂ ਤੱਕ ਬਿਹਤਰ ਤਰੀਕੇ ਨਾਲ ਪਹੁੰਚਾਉਣ ਦੇ ਲਈ ਸਾਧਨ ਕੀ ਨੇ। ਸਾਧਨ ਦਾ ਮਤਲਬ ਹੈ ਕਿ ਤੁਸੀਂ ਰੈਵਨਿਊ ਜਨਰੇਟ ਕਿਵੇਂ ਕਰੋਗੇ, ਰੈਵਨਿਊ ਜਨਰੇਸ਼ਨ ਨੂੰ ਕਿਵੇਂ ਉਸ ਲੈਵਲ ਤੱਕ ਲੈ ਕੇ ਜਾਓਗੇ ਕਿ ਜੇ ਤੁਹਾਡੇ ਕੋਈ ਮੌਜੂਦਾ ਕਰਜ਼ੇ ਚੱਲ ਰਹੇ ਨੇ ਉਹਨਾਂ ਨੂੰ ਵੀ ਤੁਸੀਂ ਘਟਾ ਸਕੋ ਔਰ ਪਲੱਸ ਇਹਨਾਂ ਨੂੰ ਵੀ ਅਸ਼ੋਰ ਕਰ ਸਕੋ ਕਿ ਇਹ ਸਹੂਲਤ ਹਰ ਵਿਅਕਤੀ ਤੱਕ ਪਹੁੰਚੇ।
ਦੇਖੋ, ਆਮ ਆਦਮੀ ਪਾਰਟੀ ਬੇਸਿਕਲੀ ਦੇਸ਼ ਦੇ ਬੁਨਿਆਦੀ ਢਾਂਚੇ ਤਬਦੀਲੀ ਦੀ ਮੰਗ ਕਰਦੀ ਆ।
ਹੂੰ
ਸਾਡੀ ਦੋ ਸੂਬਿਆਂ ਸਰਕਾਰ ਦਿੱਲੀ 'ਚ, ਚਲੋ ਅਸੀਂ ਅਸੀਂ ਹੁਣ ਆਪੋਜੀਸ਼ਨ ਚ ਆ ਗਏ, ਪਰ ਪੰਜਾਬ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ। ਕਿਉਂਕਿ ਆਮ ਆਦਮੀ ਪਾਰਟੀ ਜਦੋਂ ਪੰਜਾਬ ਸਰਕਾਰ ਬਣੀ, ਅੱਠ ਸੌ ਇਕਿਆਸੀ ਆਮ ਆਦਮੀ ਪਾਰਟੀ ਨੇ ਮੁਹੱਲਾ ਕਲੀਨਿਕ ਪੰਜਾਬ 'ਚ ਖੋਲੇ। ਡਾਕਟਰ ਸਾਹਿਬ, ਆਵਾਜ਼ ਜਿਹੜੀ ਹੈ ਨਾ ਸਟ੍ਰਾਈਕ ਕਰੀ ਜਾ ਰਹੀ ਹੈ ਤੁਹਾਡੀ ਆਵਾਜ਼ ਨਹੀਂ ਸਹੀ ਤਰੀਕੇ।
ਜੀ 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 ਤੁਹਾਡੀ ਆਵਾਜ਼ ਬਿਲਕੁਲ ਠੀਕ ਆ ਰਹੀ ਹੈ, ਤੁਸੀਂ ਸੁਣ ਰਹੀ ਹੈ ਵਧੀਆ, ਤੁਸੀਂ ਆਪਣੀ ਗੱਲ ਕਹਿ ਸਕਦੇ ਹੋ ਚੀਮਾ ਸਾਹਿਬ।
ਆ ਰਹੀ ਹੈ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ।
ਦੇਖੋ, ਇਸੇ ਤਰੀਕੇ ਅੱਜ ਹੀ ਜੋ ਅਸੀਂ ਐਲਾਨ ਕੀਤਾਗਾ ਕਿ ਲਗਭਗ ਅਸੀਂ ਪੰਜਾਬ ਦੀਆਂ ਪੈਂਹਠ ਲੱਖ ਫੈਮਲੀਆਂ ਨੂੰ ਮੁੱਖ ਮੰਤਰੀ ਸਿਹਤ ਸਰਬੱਤ ਸਿਹਤ ਜਿਹੜੀ ਯੋਜਨਾ ਗੀ, ਸਿਹਤ ਬੀਮਾ ਯੋਜਨਾ, ਉਹਦੇ 'ਚ ਸ਼ਾਮਲ ਕੀਤਾ ਗਿਆ।
ਹੂੰ ਹੂੰ
ਇਹਦੇ ਨਾਲ ਦੀ ਨਾਲ ਬਰਾੜ ਸਾਹਿਬ, ਜਿਹੜਾ ਸੁਰੱਖਿਆ ਦਾ ਕਵਰ ਸੀਗਾ ਉਹ ਵੀ ਵਧਾ ਕੇ ਪੰਜ ਲੱਖ ਤੋਂ ਦਸ ਲੱਖ ਰੁਪਏ ਕੀਤਾ ਗਿਆ।
ਠੀਕ ਹੈ। ਹੂੰ
ਇਹ ਬਹੁਤ ਵੱਡੀ ਸਰਕਾਰ ਦੀ ਪ੍ਰਾਪਤੀ ਹੈ। ਕੈਸ਼ਲੈਸ ਹੋਊਗਾ ਕਿ ਹੁਣ ਦਸ ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਪੰਜਾਬ ਦੇ ਹਰੇਕ ਨਾਗਰਿਕ ਦਾ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਦੇ ਤਹਿਤ ਹੋਊਗਾ। ਔਰ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਮਿਲੀ ਆ। ਔਰ ਪੰਜ ਹਜ਼ਾਰ ਪੰਜ ਸੌ ਅਠਾਨਵੇਂ ਕਰੋੜ ਰੁਪਏ ਦਾ ਉਪਬੰਧ ਜਿਹੜਾ ਇਸ ਦੇ ਹੈਲਥ ਸੈਕਟਰ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਿਆ।
ਜੀ।
ਦੂਜੀ ਗੱਲ, ਸਾਡੀ ਪ੍ਰਾਇੋਰਟੀ ਦੀ ਗੱਲ ਤੁਸੀਂ ਕਰਦੇ ਸੀ, ਸਿੱਖਿਆ ਦੀ, ਐਜੂਕੇਸ਼ਨ ਦੀ।
ਹੂੰ
ਬਰਾੜ ਸਾਹਿਬ, ਸਤਾਰਾਂ ਹਜ਼ਾਰ ਨੌ ਸੌ ਪਚੱਤਰ ਕਰੋੜ ਰੁਪਏ ਦਾ ਬਜਟ ਜਿਹੜਾ ਸੀ ਉਹ ਐਜੂਕੇਸ਼ਨ ਦੇ ਖੇਤਰ ਦੇ ਅੰਦਰ ਰੱਖਿਆ ਗਿਆ। ਪੰਜਾਬ 'ਚ ਪਹਿਲੀ ਵਾਰ ਹੋ ਰਿਹਾ ਕਿ School of Excellence, School of Brilliance, School of Happiness, School of Applied Science, School of Eminence, ਇਹ ਸਾਰੇ ਸਕੂਲ ਜਿਹੜੇ ਨੇਗੇ ਉਹ ਪੰਜਾਬ 'ਚ ਖੁੱਲ ਰਹੇ ਨੇਗੇ।
ਹੂੰ
ਅੱਜ ਤੁਸੀਂ ਜਾ ਕੇ ਦੇਖਿਓ, ਆਉਣ ਵਾਲੇ ਸਮੇਂ ਤੁਹਾਨੂੰ ਦਿਖੂਗਾ ਕਿ ਕਲਾਸਰੂਮ ਨਵੇਂ ਬਣ ਰਹੇ ਨੇ, ਫਰਨੀਚਰ ਕਲਾਸਰੂਮਾਂ ਦੇ ਅੰਦਰ ਨਵਾਂ ਆ ਰਿਹਾ ਹੈਗਾ ਆ ਰਿਹਾ ਹੈਗਾ ਬਹੁਤ ਸਾਰੇ ਸਕੂਲਾਂ 'ਚ ਲੱਗ ਚੁੱਕਿਆ ਹੈਗਾ।
ਹੂੰ
ਨਵੇਂ ਪਖਾਨੇ ਸਾਡੇ ਬੱਚੇ ਬੱਚਿਆਂ ਲਈ ਬਣ ਰਹੇ ਨੇਗੇ, ਚਾਰ ਦੀਵਾਰੀਆਂ ਬਣ ਰਹੀਆਂ ਨੇਗੀਆਂ, ਲੈਬਸ ਬੱਚਿਆਂ ਦੇ ਜਿਹੜੇ ਲੈਬਸ ਹੁੰਦੀ ਆ, ਉਹ ਜਿਹੜੇ ਉਹ ਆਪਣੇ ਟੈਸਟ ਕਰਦੇ, ਉਹ ਬਣ ਰਹੀਆਂ ਨੇਗੀਆਂ, ਲਾਇਬ੍ਰੇਰੀਜ਼ ਬਣ ਰਹੀਆਂ ਨੇਗੀਆਂ, ਪਲੇ ਗਰਾਊਂਡ ਬਣ ਰਹੇ ਨੇਗੇ। ਸਕੂਲ ਆਫ ਹੈਪੀਨੈਸ, ਇਹ ਇਹ ਇੱਕ ਉਹ ਸਬਜੈਕਟ ਆ ਜਿਹਦੇ ਅੰਦਰ ਜਿਵੇਂ ਪ੍ਰਾਈਵੇਟ ਸਕੂਲਾਂ 'ਚ ਨਹੀਂ ਬਹੁਤ ਸਾਰਾ ਕੰਮ ਬੱਚਿਆਂ ਨੂੰ ਕਰਾਉਂਦੇ ਨੇ, ਬੱਚੇ ਨੂੰ ਐਂ ਲੱਗਦਾਗਾ ਕਿ ਮੈਂ ਸਕੂਲ 'ਚ ਭੱਜ ਕੇ ਜਾਵਾਂ, ਸਕੂਲ ਤੋਂ ਵਾਪਸ ਨਾ ਮੁੜਾਂ, ਸਕੂਲ 'ਚ ਹੀ ਖੇਡਦਾ ਰਹਾਂ।
ਜੀ।
ਉਸ ਤਰ੍ਹਾਂ ਦਾ ਮਾਹੌਲ ਜਿਹੜਾ ਸੀ ਸਰਕਾਰੀ ਸਕੂਲਾਂ 'ਚ ਬਣਾ ਰਹੇ ਹਾਂਗੇ। ਸੋ ਪੁਰਾਣੀਆਂ ਸਰਕਾਰਾਂ ਨੇ ਤਾਂ ਨਾ ਕਦੇ ਸਕੂਲਾਂ ਵੱਲ ਧਿਆਨ ਦਿੱਤਾ, ਨਾ ਕਦੇ ਹਸਪਤਾਲਾਂ ਵੱਲ ਧਿਆਨ ਦਿੱਤਾ। ਕੱਲ ਤੁਸੀਂ ਦੇਖੀ ਹੋਣੀ ਆ, ਜਦੋਂ ਕੈਗ ਦੀ ਰਿਪੋਰਟ ਜਿਹੜੀ ਆ punjab vidhan sabha 'ਚ ਟੇਬਲ ਹੋਈ, ਤਾਂ congress ਸਰਕਾਰ ਦੇ ਸਮੇਂ ਕਿਸ ਤਰ੍ਹਾਂ, congress ਰਾਜ ਦੇ ਸਮੇਂ ਕਿਸ ਤਰ੍ਹਾਂ ਜਿਹੜਾ ਹੈਲਥ ਸੈਕਟਰ ਦਾ ਹਾਲਾਤ ਕਿੰਨੇ ਡਿਟੀਰੀਓਰੇਟ ਹੋਏ ਹੋਏ ਸੀਗੇ, ਕਿਸ ਤਰ੍ਹਾਂ ਹੈਲਥ ਸੈਕਟਰ ਨੂੰ ਬੁਰੀ ਤਰ੍ਹਾਂ ਇਗਨੋਰ ਕੀਤਾ ਹੋਇਆ ਸੀਗਾ। ਇਹ ਕੈਗ ਦੀ ਰਿਪੋਰਟ ਦਾ ਖੁਲਾਸਾ ਹੈਗਾ, ਮੇਰਾ ਖੁਲਾਸਾ ਨਹੀਂ ਹੈਗਾ। ਸੋ ਮੇਰਾ ਕਹਿਣ ਦਾ ਭਾਵ ਆ, ਆਮ ਆਦਮੀ ਪਾਰਟੀ, ਚਾਹੇ ਉਹ ਸਪੋਰਟਸ ਦੀ ਗੱਲ ਹੋਵੇ, ਚਾਹੇ ਸਿਹਤ ਸੇਵਾਵਾਂ ਦੀ ਗੱਲ ਹੋਵੇ, ਚਾਹੇ ਉਹ ਐਜੂਕੇਸ਼ਨ ਦੀ ਗੱਲ ਹੋਵੇ, ਇਹ ਸਾਰਿਆਂ ਦੇ ਅੰਦਰ ਅਸੀਂ ਇੱਕ ਵੱਡਾ ਬਜਟ ਕੀਤਾਗਾ, ਵੱਡੇ ਬਜਟ ਦਾ ਪ੍ਰਬੰਧ ਕੀਤਾਗਾ।
ਠੀਕ ਹੈ। ਹੂੰ ਹੂੰ
ਤੁਸੀਂ ਦੇਖੋ ਕਿ ਹੁਣ ਤੱਕ ਤੁਸੀਂ ਬਹੁਤ ਬਜਟ ਦੇਖੇ ਹੋਣਗੇ ਬਰਾੜ ਸਾਹਿਬ, ਤੁਸੀਂ ਬਹੁਤ ਬਜਟ ਕਵਰ ਕੀਤੇ ਹੋਣਗੇ।
ਜੀ।
ਕਦੇ ਸਪੋਰਟਸ ਹੋਇਆ ਸੀਗਾ ਕਿ ਨੌ ਸੌ ਉਨਾਸੀ ਕਰੋੜ ਰੁਪਏ ਦਾ ਬਜਟ ਇੱਕ ਸਾਲ ਦਾ ਹੋਵੇ?
ਹੂੰ
ਨੌ ਸੌ ਉਨਾਸੀ ਕਰੋੜ ਰੁਪਏ ਦਾ ਬਜਟ ਇੱਕ ਸਾਲ ਦਾ ਹੋਵੇ। ਮੈਂ ਪੂਰਾ ਐਨਾਲਿਸਿਸ ਕਰਕੇ ਤੁਹਾਨੂੰ ਬੜੇ ਦਾਅਵੇ ਨਾਲ ਕਹਿ ਰਿਹਾ ਕਿ ਅਕਾਲੀ ਸਰਕਾਰ, congress ਸਰਕਾਰ ਦੇ ਦਸ ਸਾਲ ਦਾ ਬਜਟ ਲਾ ਲਓ, ਪਰ ਫਿਰ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਸਾਲ ਦਾ ਬਜਟ ਜਿਹੜਾ ਉਹਨਾਂ ਤੇ ਭਾਰੂ ਪੈ ਰਿਹਾ ਹੈਗਾ, ਉਹਨਾਂ ਦੇ ਉਹਨਾਂ ਤੋਂ ਵੱਧ ਖਰਚ ਅਸੀਂ ਇੱਕ ਸਾਲ 'ਚ ਕਰ ਰਹੇ ਹਾਂ।
ਹੂੰ
ਔਰ ਦੂਜੀ ਗੱਲ ਤੁਸੀਂ ਰਹੀ ਕਿ ਰੈਵਨਿਊ ਕਿੱਥੋਂ ਆਊਗਾ, ਇਹ ਬੜਾ ਵੱਡਾ ਸਵਾਲ ਤੁਸੀਂ ਬਿਲਕੁਲ ਖੜਾ ਕੀਤਾ ਕਿ ਰੈਵਨਿਊ ਕਿੱਥੋਂ ਆਊਗਾ।
ਰੈਵਨਿਊ ਜਨਰੇਸ਼ਨ ਦੀ ਜੀ। ਹੂੰ
ਹਾਂ, ਰੈਵਨਿਊ ਜਨਰੇਸ਼ਨ।
ਬਰਾੜ ਸਾਹਿਬ, ਮੈਂ ਦੋ ਤਿੰਨ ਐਗਜ਼ਾਮਪਲਾਂ ਦੇਵਾਂਗਾ ਕਿ ਪੰਜਾਬ ਦੇ ਅੰਦਰ ਜੀਐਸਟੀ ਜਦੋਂ ਆਇਆ, ਜੀਐਸਟੀ ਰਜੀਮ ਕਦੋਂ ਆਉਂਦੀ ਹੈ ਪੰਜਾਬ 'ਚ?
ਜੀ ਹੂੰ
ਜੀਐਸਟੀ ਰਜੀਮ ਆਉਂਦੀ ਹੈ ਦੋ ਹਜ਼ਾਰ ਸਤਾਰਾਂ 'ਚ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ congress ਪਾਰਟੀ ਦਾ ਰਾਜ ਰਿਹਾ। ਇਸ ਸਮੇਂ ਦੇ ਦੌਰਾਨ ਸਿਰਫ ਔਰ ਸਿਰਫ ਇੱਕੀ ਹਜ਼ਾਰ ਦੋ ਸੌ ਛਿਆਸੀ ਕਰੋੜ ਰੁਪਏ ਦੀ ਇਕੱਤਰਤਾ ਹੋਈ।
ਹੂੰ
ਸਿਰਫ ਸਰਕਾਰ ਦੇ ਖਜ਼ਾਨੇ 'ਚ ਇੱਕੀ ਹਜ਼ਾਰ ਦੋ ਸੌ ਛਿਆਸੀ ਕਰੋੜ ਰੁਪਏ ਬਤੌਰ ਜੀਐਸਟੀ ਦੇ ਪੈਸੇ ਦੀ ਕਲੈਕਸ਼ਨ ਜਿਹੜੀ ਆ ਪੰਜਾਬ 'ਚ ਆਈ। ਔਰ ਦੂਸਰਾ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਵੀਹ ਸੌ ਬਾਈ ਤੋਂ ਹੁਣ ਪੱਚੀ ਹੈ ਨਾ, ਸਿਰਫ ਤਿੰਨ ਸਾਲ, ਇਕੱਤੀ ਤਰੀਕ ਨੂੰ ਜੇ ਆਪਾਂ ਜੇ ਰੈਵਨਿਊ ਦੇ ਸਾਲ ਦੇਖੀਏ ਤਾਂ ਇਕੱਤੀ ਮਾਰਚ ਨੂੰ ਖਤਮ ਹੋ ਜਾਣਗੇ।
ਜੀ ਹੂੰ
ਹੁਣ ਤੱਕ ਬਰਾੜ ਸਾਹਿਬ, ਮੈਂ ਤੁਹਾਡੇ ਸਾਹਮਣੇ ਤੁਹਾਡੇ ਕੈਮਰੇ ਤੇ ਬੜੇ ਯਕੀਨ ਤੇ ਬੜੇ ਅੰਕੜਿਆਂ ਸਮੇਤ ਕਹਿ ਰਿਹਾ ਕਿ ਚੌਂਹਠ ਹਜ਼ਾਰ ਦੋ ਸੌ ਤਰਵੰਜਾ ਕਰੋੜ ਰੁਪਏ ਪੰਜਾਬ ਦੇ ਖਜ਼ਾਨੇ 'ਚ ਪਹੁੰਚ ਚੁੱਕੇ ਨੇ। ਇਹ ਸਰਕਾਰ ਦੀ ਪ੍ਰਾਪਤੀ ਆ।
ਤਿੰਨ ਸਾਲਾਂ ਦੇ ਵਿੱਚ।
ਜਿਹੜੀਆਂ ਸਰਕਾਰਾਂ ਪੰਜਾਬ ਦੇ ਅੰਦਰ ਇੱਕ ਬਰਾਬਰ ਹਾਂ ਜੀ ਬਰਾਬਰ ਇੱਕ ਪੈਰਲਲ ਮਾਫੀਆ ਚਲਾਉਂਦੀਆਂ ਸੀ।
ਹੂੰ
ਉਹ ਕਾਹਦਾ ਮਾਫੀਆ ਹੁੰਦਾ ਸੀਗਾ?
ਹੂੰ
ਟਰਾਂਸਪੋਰਟ ਦਾ ਮਾਫੀਆ। ਟੈਕਸ ਜਿਹੜਾ ਭਰਨਾ ਹੁੰਦਾ ਸੀਗਾ ਸਰਕਾਰੀ ਖਜ਼ਾਨੇ 'ਚ, ਇਹ ਆਪਣੀਆਂ ਪ੍ਰਾਈਵੇਟ ਬੱਸਾਂ ਚਲਾ ਕੇ ਉਹਦੇ ਉਹਦੇ 'ਚ ਲੁੱਟ ਲੈਂਦੇ ਸੀਗੇ।
ਹੂੰ
ਜਿਹੜਾ ਪੈਸਾ ਸਟੈਂਪ ਐਂਡ ਉਹਦੇ 'ਚ ਆਉਣਾ ਹੁੰਦਾ ਸੀਗਾ ਰਜਿਸਟ੍ਰੇਸ਼ਨ 'ਚੋਂ, ਜਿਹਨੂੰ ਆਪਾਂ ਲੈਂਡ ਮਾਫੀਆ ਕਹਿੰਦੇ ਸੀ, ਉਹ ਲੈਂਡ ਮਾਫੀਆ ਨੇ ਕਦੇ ਪੰਜਾਬ 'ਚ ਰੇਟ ਹੀ ਵਧਣ ਨਹੀਂ ਦਿੱਤੇ। ਬਰਾੜ ਸਾਹਿਬ, ਮੈਂ ਬੜੇ ਯਕੀਨ ਨਾਲ ਕਹਿ ਰਿਹਾ ਕਿ ਲੈਂਡ ਮਾਫੀਆ ਦੀ ਗੱਲ ਆਪਾਂ ਕਰਦੇ ਆਂਗੇ ਕਿਵੇਂ ਅਸੀਂ ਇਹਨੂੰ ਖਤਮ ਕੀਤਾ ਪੰਜਾਬ 'ਚ।
ਹੂੰ
ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਨਾ ਜੀ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਸਤਾਰਾਂ ਤੱਕ ਬਰਾੜ ਸਾਹਿਬ, ਉਦੋਂ ਸਿਰਫ ਬਾਰਾਂ ਹਜ਼ਾਰ ਤਿੰਨ ਸੌ ਸਤਾਸੀ ਕਰੋੜ ਰੁਪਈਆ ਪੰਜ ਸਾਲ ਦੀ ਰੈਵਨਿਊ ਕਲੈਕਸ਼ਨ ਸੀ, ਬਾਰਾਂ ਹਜ਼ਾਰ ਤਿੰਨ ਸੌ ਸਤਾਸੀ।
ਜੀ ਹੂੰ
ਜਦੋਂ congress ਪਾਰਟੀ ਦੀ ਸਰਕਾਰ ਆਈ ਸਤਾਰਾਂ ਤੋਂ ਲੈ ਕੇ ਬਾਈ ਤੱਕ ਕਿੰਨਾ ਵਾਧਾ ਹੋਇਆ?
ਹੂੰ
ਤੁਸੀਂ ਕੈਲਕੂਲੇਟ ਕਰ ਲਿਓ, ਮੈਂ ਨਹੀਂ ਬੋਲੂੰਗਾ, ਤੁਸੀਂ ਸ਼ਾਇਦ ਫਿਰ ਤੁਹਾਨੂੰ ਤੁਹਾਡੇ ਸਰੋਤਿਆਂ ਨੂੰ ਲੱਗੂਗਾ ਸ਼ਾਇਦ ਗਲਤ ਆ। ਬਾਰਾਂ ਹਜ਼ਾਰ ਚਾਰ ਸੌ ਉਨਾਹਠ ਉਣੱਤਰ, ਸੌਰੀ ਉਣਾਹਠ, ਬਾਰਾਂ ਹਜ਼ਾਰ ਚਾਰ ਸੌ ਉਣੱਤਰ ਕਰੋੜ।
ਹੂੰ
ਕਿੰਨੇ ਪੈਸੇ ਦਾ ਵਾਧਾ ਹੋਇਆ? ਜਸਟ ਐਨ ਹੰਡਰਡ
ਹੂੰ
ਵਨ, ਮਤਲਬ ਇੱਕ ਸੌ ਕਰੋੜ ਦਾ ਵਾਧਾ ਵੀ ਜਿਹੜਾ ਹੈਗਾ ਉਹ ਲੋਕ ਦਰਜ ਨਹੀਂ ਕਰ ਪਾਏ ਪੰਜਾਂ ਸਾਲਾਂ 'ਚ। ਪੰਜ ਸਾਲਾਂ 'ਚ ਉਹਨਾਂ ਨੇ ਸੌ ਕਰੋੜ ਆਮਦਨ ਵੀ ਨਹੀਂ ਵਧਾਈ ਹੈਗੀ ਸਟੈਂਪ ਐਂਡ ਰਜਿਸਟ੍ਰੇਸ਼ਨ ਦੇ ਖੇਤਰ ਦੇ ਅੰਦਰ congress ਪਾਰਟੀ ਦੇ ਰਾਜ 'ਚ। ਜਦ ਕਿ ਮੈਂ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰਦਾਗਾ, ਬਾਈ 'ਚ ਸਾਡੀ ਸਰਕਾਰ ਆਉਂਦੀ ਹੈ ਮਾਰਚ ਮਾਰਚ ਪੱਚੀ ਦੀ ਗੱਲ ਕਰਦੇ ਆ, ਤਿੰਨ ਸਾਲਾਂ ਦੇ ਅੰਦਰ ਹੁਣ ਤੱਕ ਚੌਦਾਂ ਹਜ਼ਾਰ ਸੱਤ ਸੌ ਛਿਆਸੀ ਕਰੋੜ ਰੁਪਏ ਪੰਜਾਬ ਦੇ ਖਜ਼ਾਨੇ 'ਚ ਬਰਾੜ ਸਾਹਿਬ ਪਹੁੰਚ ਚੁੱਕੇ ਨੇ।
ਹੂੰ
ਇਹ ਆ ਸਾਡੀ ਸਰਕਾਰ ਦੀਆਂ ਪ੍ਰਾਪਤੀਆਂ, ਇਹ ਆ ਮਾਲੀਏ ਦੀ ਕਲੈਕਸ਼ਨ।
ਹੂੰ
ਇਸ ਤੋਂ ਬਿਨਾਂ ਚਲੋ ਇੱਕ ਹੋਰ ਹੈਡ ਆ ਛੋਟਾ ਜਿਹਾ ਸ਼ਰਾਬ ਦਾ, ਐਕਸਾਈਜ਼ ਦਾ ਜਿਹਨੂੰ ਆਪਾਂ ਕਹਿ ਦਿੰਦੇ ਆ।
ਜੀ।
ਸ਼ਰਾਬ ਦੇ ਵਿੱਚ ਕੀ ਸੀਗਾ ਬਰਾੜ ਸਾਹਿਬ? ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ ਵੀਹ ਸੌ ਬਾਰਾਂ ਤੋਂ ਸਤਾਰਾਂ ਤੱਕ, ਸੋਲਾਂ ਸਤਾਰਾਂ ਦੀ ਪਾਲਿਸੀ ਇਹਨਾਂ ਦੀ ਫੇਲ ਹੋ ਗਈ ਸੀ ਔਰ ਚਾਰ ਸੌ ਕਰੋੜ ਰੁਪਏ ਦਾ ਬਕਾਇਆ ਹਜੇ ਵੀ ਜਿਹੜੇ ਉਸ ਸਮੇਂ ਦੇ ਕੰਟਰੈਕਟਰ ਸੀ ਉਹਨਾਂ ਵੱਲ ਸਰਕਾਰ ਦਾ ਬਕਾਇਆ ਖੜਾ ਗਿਆ ਸੀ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰ ਰਿਹਾ। ਸੋ ਬਾਰਾਂ ਤੋਂ ਸਤਾਰਾਂ ਤੱਕ ਦਾ ਰੈਵਨਿਊ ਕਿੰਨਾ ਸੀਗਾ ਬਰਾੜ ਸਾਹਿਬ?
ਹੂੰ
ਵੀਹ ਹਜ਼ਾਰ ਪੰਜ ਸੌ ਪੰਤਾਲੀ ਕਰੋੜ ਰੁਪਏ। congress ਦੇ ਰਾਜ 'ਚ ਕਿੰਨਾ ਹੋ ਗਿਆ ਸਤਾਰਾਂ ਤੋਂ ਲੈ ਕੇ ਬਾਈ ਤੱਕ? ਸਤਾਈ ਹਜ਼ਾਰ ਤਿੰਨ ਸੌ ਪਚਾਨਵੇਂ ਕਰੋੜ ਰੁਪਏ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਮਾਰਚ ਵੀਹ ਸੌ ਬਾਈ ਟੂ ਮਾਰਚ ਵੀਹ ਸੌ ਪੱਚੀ, ਤਿੰਨ ਸਾਲ, ਅਠਾਈ ਹਜ਼ਾਰ ਵੀਹ ਕਰੋੜ ਰੁਪਏ ਜਿਹੜੇ ਨੇ ਉਹ ਪੰਜਾਬ ਦੇ ਖਜ਼ਾਨੇ 'ਚ ਪਹੁੰਚ ਚੁੱਕੇ ਨੇਗੇ ਤਿੰਨ ਸਾਲਾਂ 'ਚ। ਜਿਹੜੀ ਉਹਨਾਂ ਨੇ ਪੰਜ ਸਾਲ 'ਚ ਕਮਾਈ ਕੀਤੀ ਸੀ, ਉਹਦੇ ਨਾਲ ਵੀ ਇੱਕ ਹਜ਼ਾਰ ਕਰੋੜ ਰੁਪਈਆ ਐਕਸਟਰਾ ਕਮਾ ਕੇ ਅਸੀਂ ਅੱਜ ਤੁਹਾਡੇ ਕੈਮਰੇ ਤੇ ਗੱਲ ਬੜੇ ਜਿਹੜਾ ਹੈਗਾ ਵਿਸ਼ਵਾਸ ਦੇ ਨਾਲ ਕਰ ਰਹੇ ਹੈਗੇ। ਮੇਰਾ ਕਹਿਣ ਦਾ ਭਾਵ ਆ ਬਰਾੜ ਸਾਹਿਬ, ਪੰਜਾਬ ਦਾ ਕਿਸੇ ਵੀ ਕੋਈ ਵੀ ਹੈੱਡ ਤੁਸੀਂ ਚੱਕ ਕੇ ਦੇਖ ਲਓ, ਕਿਸੇ ਵੀ ਹੈੱਡ ਦੇ ਅੰਦਰ ਨੈਗੇਟਿਵ ਗਰੋਥ ਨਹੀਂ ਹੋਈ, ਬਲਕਿ ਪੋਜ਼ਿਟਿਵ ਗਰੋਥ ਹੋਈ ਆ। ਸਾਰੇ ਟੈਕਸਸ ਜਿਹੜੇ ਨੇ ਪੰਜਾਬ ਦੇ ਅੰਦਰ, ਉਹਨਾਂ ਦੀ ਗਰੋਥ ਜਿਹੜੀ ਆ ਚੌਦਾਂ ਪਰਸੈਂਟ, ਤੇਰਾਂ ਪਰਸੈਂਟ, ਬਾਰਾਂ ਪਰਸੈਂਟ, ਗਿਆਰਾਂ ਪਰਸੈਂਟ ਹੋਈ ਆ। ਇਹਨਾਂ ਨੇ ਕਰਜ਼ਾ ਗਿਆਰਾਂ ਪਰਸੈਂਟ ਤੇ ਲੈਂਦੇ ਰਹੇ, ਅਸੀਂ ਆਪਦੀ ਗਰੋਥ ਹੀ ਗਿਆਰਾਂ ਪਰਸੈਂਟ ਤੋਂ ਉੱਪਰ ਸਟਾਰਟ ਕੀਤੀ ਆ। ਗਿਆਰਾਂ ਤੋਂ ਲੈ ਕੇ ਚੌਦਾਂ ਪੰਦਰਾਂ ਪਰਸੈਂਟ ਤੱਕ ਗਰੋਥ ਹੋਈ ਹੈਗੀ। ਸੋ ਮੇਰਾ ਕਹਿਣ ਦਾ ਭਾਵ ਆ, ਜਦੋਂ ਇੱਕ ਇਮਾਨਦਾਰ ਸਰਕਾਰ ਲੋਕਾਂ ਦੇ ਸਾਹਮਣੇ ਹੋਵੇ ਤਾਂ ਬਿਲਕੁਲ ਉਹਦਾ ਰਿਜ਼ਲਟ ਵੀ ਸਾਹਮਣੇ ਹੁੰਦਾ। ਔਰ ਦੂਜਾ ਲਗਭਗ ਦੋ ਦਹਾਕਿਆਂ ਦੀ ਜੇ ਗੱਲ ਕਰੀਏ, ਦੋ ਦਹਾਕੇ ਬਰਾੜ ਸਾਹਿਬ, ਪੰਜਾਬ ਨੂੰ ਇਹਨਾਂ ਨੇ ਉੜਦਾ ਪੰਜਾਬ ਬਣਾਤਾ, ਪੰਜਾਬ ਨੂੰ ਇਹਨਾਂ ਨੇ ਉਜੜਦਾ ਪੰਜਾਬ ਬਣਾਤਾ।
ਮੇਰਾ ਜੀ
ਇਹ ਟਾਈਟਲ ਮਿਲਿਆ ਸੀ ਨਾ, ਬਹੁਤ ਸਾਰੇ ਚੈਨਲਾਂ ਨੇ ਚਲਾਇਆ ਸੀਗਾ ਕਿ ਉੜਦਾ ਪੰਜਾਬ ਫਿਲਮ ਬਣ ਗਈ, ਉਜੜਦਾ ਪੰਜਾਬ ਟਾਈਟਲ ਮਿਲ ਗਿਆ।
ਜੀ ਹੂੰ
ਪਰ ਲੇਕਿਨ ਮੈਂ ਬੜੇ ਇਮਾਨਦਾਰੀ ਨਾਲ ਕਹਿ ਰਿਹਾ ਕਿ ਅੱਜ ਬਸਦਾ ਪੰਜਾਬ ਆ, ਅੱਜ ਘੁੱਗ ਬਸਦਾ ਪੰਜਾਬ ਆ, ਅੱਜ ਪੰਜਾਬ ਦਾ ਨੌਜਵਾਨ ਪੰਜਾਬ ਚ ਆ ਕੇ ਦੁਬਾਰਾ ਇਨਵੈਸਟਮੈਂਟ ਕਰ ਰਿਹਾ। ਅੱਜ ਛਿਆਨਵੇਂ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਹੋ ਗਈ, ਅੱਜ ਪੰਜਾਹ ਹਜ਼ਾਰ ਤੋਂ ਉੱਪਰ
ਤੁਸੀਂ ਤੁਸੀਂ ਆ ਹੀ ਗਏ, ਤੁਸੀਂ ਇਨਵੈਸਟਮੈਂਟ ਤੇ ਆ ਗਏ। ਮੈਂ ਉਦਯੋਗਾਂ ਦੀ ਗੱਲ ਕਰਨ ਲੱਗਿਆ ਸੀ ਚੀਮਾ ਸਾਹਿਬ। ਇਹ ਬਹੁਤ ਸਾਰੇ ਇੰਡਸਟਰੀਲਿਸਟ ਨੇ, ਉਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਅੱਜ ਵੀ ਮੈਂ ਕਈਆਂ ਨਾਲ ਲਾਈਵ ਵੀ ਗੱਲਬਾਤ ਕੀਤੀ। ਜਿਹੜੀ ਮੌਜੂਦਾ ਇੰਡਸਟਰੀ ਹੈ, ਉਹਨਾਂ ਦੇ ਉਹਨਾਂ ਨੇ ਕਿਹਾ ਕਿ ਸਰਕਾਰ ਜਦੋਂ ਬੈਨੀਫਿਟਸ ਦਿੰਦੀ ਹੈ ਜਾਂ ਜਦੋਂ ਪਾਲਿਸੀਜ਼ ਲੈ ਕੇ ਆਉਂਦੀ ਹੈ ਜਾਂ ਜਦੋਂ ਕੋਈ ਸਹੂਲਤਾਂ ਦੇਣ ਦੀ ਗੱਲ ਹੁੰਦੀ ਹੈ, ਤਾਂ ਉਹ ਨਵੀਂ ਇੰਡਸਟਰੀ ਨੂੰ ਮੁੱਖ ਰੱਖਦੇ ਆ ਕਿ ਨਵੇਂ ਆਉਣਗੇ, ਉਹਨਾਂ ਨੂੰ ਅਸੀਂ ਇਹ ਫੈਸਿਲਿਟੀਆਂ ਦੇਵਾਂਗੇ, ਇੰਨੇ ਬਿਜਲੀ ਇੰਨੇ ਤੇ ਮਿਲੇਗੀ, ਹੋਰ ਫੈਸਿਲਿਟੀਆਂ ਜਿਹੜੀਆਂ ਮਿਲਣਗੀਆਂ। ਪਰ ਜਿਹੜੇ ਪੁਰਾਣੇ ਨੇ, ਜਿਹੜੀ ਐਗਜ਼ਿਸਟਿੰਗ ਇੰਡਸਟਰੀ ਹੈ, ਐਗਜ਼ਿਸਟਿੰਗ ਇੰਡਸਟਰੀ ਨੂੰ ਲੈ ਕੇ ਕੀ ਪਲਾਨ ਹੈ? ਉਹ ਉਹ ਗਿਲਾ ਕਰਦੇ ਆ ਕਿ ਸਾਨੂੰ ਐਗਜ਼ਿਸਟਿੰਗ ਇੰਡਸਟਰੀ ਨੂੰ ਉਸ ਲੈਵਲ ਤੇ ਕੈਡਰ ਨਹੀਂ ਕੀਤਾ ਜਾਂਦਾ ਜਿਵੇਂ ਤੁਸੀਂ ਨਵੀਂ ਇੰਡਸਟਰੀ ਨੂੰ ਕਰਦੇ ਹੋ।
ਬਿਲਕੁਲ, ਬੜਾ ਵਾਜਬ ਸਵਾਲ ਆ।
ਹੂੰ
ਔਰ ਜਿਹੜੇ ਇੰਡਸਟਰੀ ਦੇ ਇਨਸੈਂਟਿਵ ਸੀਗੇ, ਇੰਡਸਟਰੀ ਨੂੰ ਇਨਸੈਂਟਿਵ ਦੇਣ ਲਈ ਪਹਿਲੀ ਵਾਰ ਹੋਇਆ ਕਿ ਹੁਣ ਤੱਕ ਦਾ ਜਿੰਨਾ ਰਿਕਾਰਡ ਆ ਪੁਰਾਣਾ ਉਹਨੂੰ ਚੈੱਕ ਕਰ ਲਓ, ਦੋ ਸੌ ਪੰਜਾਹ ਕਰੋੜ ਰੁਪਏ ਦੀ ਐਲੋਕੇਸ਼ਨ ਜਿਹੜੀ ਇਸ ਵਾਰ ਕੀਤੀ ਹੈ ਬਜਟ 'ਚ ਕਿ ਇੰਡਸਟਰੀ ਨੂੰ ਇਨਸੈਂਟਿਵ ਦੇਣੇ ਨੇਗੇ।
ਠੀਕ ਹੈ,
ਉਹ ਇਨਸੈਂਟਿਵ ਜਿਹੜੇ ਦੋ ਸੌ ਪੰਜਾਹ ਕਰੋੜ ਰੁਪਏ ਦੇ ਰਾਖਵੇਂ ਰੱਖੇ ਨੇ। ਜੇ ਪਿਛਲੇ ਪੰਜ ਸਾਲ ਦੀ ਗੱਲ ਕਰੀਏ, congress ਰਾਜ 'ਚ ਸਿਰਫ ਔਰ ਸਿਰਫ ਤਰਵੰਜਾ ਕਰੋੜ ਰੁਪਏ ਸੀ, ਸਿਰਫ ਤਰਵੰਜਾ ਕਰੋੜ ਸੀ। ਔਰ ਸਾਡੀ ਸਰਕਾਰ 'ਚ ਅਸੀਂ ਇਸੇ ਸਾਲ, ਪਿਛਲੇ ਸਾਲ ਡੇਢ ਸੌ ਸੀ, ਇੱਕ ਸੌ ਪੰਜਾਹ ਸੀ, ਇਸ ਵਾਰ ਅਸੀਂ ਦੋ ਸੌ ਪੰਜਾਹ ਕਰੋੜ ਰੁਪਏ ਕੀਤੇ ਨੇਗੇ। ਔਰ ਦੂਸਰਾ ਜਿਹੜੀ ਪਾਵਰ ਸਬਸਿਡੀ ਆ, ਜਿਹੜੀ ਇੰਡਸਟਰੀਅਲ ਨੂੰ, ਜਿਹੜੇ ਪੁਰਾਣੇ ਇੰਡਸਟਰੀਅਲਿਸਟ ਨੇ ਚਾਹੇ ਨਵੇਂ ਇੰਡਸਟਰੀਅਲਿਸਟ ਨੇ, ਉਹਨਾਂ ਨੂੰ ਪਾਵਰ ਸਬਸਿਡੀ ਜਾਰੀ ਆ, ਉਹਦੇ ਲਈ ਚੌਂਤੀ ਸੌ ਛੱਬੀ ਕਰੋੜ ਰੁਪਏ ਦਾ ਉਪਬੰਧ ਕੀਤਾ ਗਿਆ ਬਰਾੜ ਸਾਹਿਬ।
ਛੱਬੀ ਸੌ ਸੌਰੀ ਚੌਂਤੀ ਸੌ ਛੱਬੀ ਕਰੋੜ ਦਾ ਚੌਂਤੀ ਸੌ ਛੱਬੀ ਕਰੋੜ ਰੁਪਏ ਦਾ ਪ੍ਰਬੰਧ ਕੀਤਾ ਗਿਆ। ਉਹਦੇ ਨਾਲ ਦੀ ਨਾਲ ਇਸ ਵਾਰ ਫੇਰ ਅਸੀਂ ਦੁਬਾਰ ਤੋਂ ਦੁਬਾਰ ਤੋਂ ਨਵੀਂ ਜਿਹੜੀ ਆ ਇੰਡਸਟਰੀਅਲ ਪਾਲਿਸੀ ਬਣਾਉਣ ਵੱਲ ਵਧ ਰਹੇ ਹਾਂਗੇ। ਅਸੀਂ ਬਹੁਤ ਸਾਰੇ ਸਟੇਕ ਹੋਲਡਰ ਦੇ ਸੁਝਾਅ ਵੀ ਲੈ ਰਹੇ ਹਾਂਗੇ। ਹਾਲਾਂਕਿ ਅਸੀਂ ਦੋ ਸਾਲ ਪਹਿਲਾਂ ਬਣਾਈ ਸੀ ਔਰ ਉਸ ਤੋਂ ਬਾਅਦ ਅਸੀਂ ਦੁਬਾਰਾ ਇਹ ਸੋਚਿਆ ਕਿ ਜਿਹੜੀਆਂ ਕਿਤੇ ਘਾਟਾਂ ਰਹਿ ਗਈਆਂ, ਜਿਹੜੀਆਂ ਕਿ ਕਈ ਵਾਰ ਜਦੋਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਜਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇੰਡਸਟਰੀਲਿਸਟ ਨਾਲ ਮੀਟਿੰਗ ਕਰਨ ਜਾਂਦੇ ਨੇ ਜਾਂ ਉਹਨਾਂ ਨਾਲ ਡਾਇਲੌਗ ਹੁੰਦਾ, ਚਾਹੇ ਲੁਧਿਆਣੇ 'ਚ ਹੋਇਆ, ਅੰਮ੍ਰਿਤਸਰ 'ਚ ਹੋਇਆ, ਕਾਫੀ ਸਾਰੀਆਂ ਚੀਜ਼ਾਂ ਉਹਨਾਂ ਤੋਂ ਫੀਡਬੈਕ ਮਿਲਦੀ ਆ।
ਠੀਕ ਹੈ, ਹੂੰ
ਅਸੀਂ ਤਾਂ ਬੜੀ ਇਮਾਨਦਾਰੀ ਨਾਲ ਗੱਲ ਕਰਦੇ ਹਾਂਗੇ।
ਹੂੰ
ਜਿਹੜੀ ਫੀਡਬੈਕ ਮਿਲਦੀ ਆ, ਉਸ ਫੀਡਬੈਕ ਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਆ ਹਮੇਸ਼ਾ ਆਪਣੀ ਪਾਲਿਸੀ 'ਚ ਹਮੇਸ਼ਾ ਸੁਧਾਰ ਕਰਦੇ ਰਹਾਂਗੇ ਤਾਂ ਕਿ ਇੰਡਸਟਰੀ ਜਿਹੜੀ ਆ ਪ੍ਰਫੁੱਲਤ ਹੁੰਦੀ ਰਹੇ, ਵੱਧਦੀ ਰਹੀ। ਅੱਜ ਇੰਡਸਟਰੀ ਦਾ ਯੋਗਦਾਨ ਵੀ ਜਿਹੜਾ ਉਹ ਮੈਂ ਸਮਝਦਾ ਐਗਰੀਕਲਚਰ ਨਾਲੋਂ ਵੀ ਵੱਧ ਗਿਆ। ਅੱਜ ਪੰਜਾਬ ਦੇ ਅੰਦਰ ਐਗਰੀਕਲਚਰ ਖੇਤਰ ਦੇ ਨਾਲੋਂ ਜਿਹੜਾ ਉਹ ਇੰਡਸਟਰੀ ਦਾ ਯੋਗਦਾਨ ਪੰਜਾਬ ਦੀ ਇਕਨੋਮੀ 'ਚ ਵੱਧ ਰਿਹਾ ਹੈਗਾ। ਸੋ ਸਾਨੂੰ ਨਾਲ ਦੀ ਨਾਲ ਐਗਰੇਰੀਅਨ ਪਾਲਿਸੀ ਦੇ ਨਾਲ ਨਾਲ ਜਿਹੜੀ ਆ ਨਾ ਐਗਰੀ ਸੌਰੀ ਇੰਡਸਟਰੀਅਲ ਪਾਲਿਸੀ 'ਤੇ ਵੀ ਧਿਆਨ ਦੇਣ ਦਾ ਦੇ ਰਹੇ ਹਾਂਗੇ ਅਸੀਂ।
ਅੱਛਾ, ਤੁਸੀਂ ਤੁਸੀਂ ਇੱਕ ਜ਼ਿਕਰ ਕੀਤਾ ਚੀਮਾ ਸਾਹਿਬ ਆਪਣੇ ਬਜਟ ਦੇ ਵਿੱਚ ਕਿ ਅਸੀਂ ਜਿਹੜੀ ਫਸਲੀ ਵਿਭਿੰਨਤਾ ਹੈ, ਅਸੀਂ ਕਣਕ ਝੋਨੇ ਦੇ ਚੱਕਰ ਨੂੰ ਜੇ ਘਟਾਉਣਾ ਚਾਹੀਏ ਜਾਂ ਬਦਲਣਾ ਚਾਹੀਏ ਤਾਂ ਉਹਦੇ ਲਈ ਕੁਝ ਪੈਸੇ ਰੱਖੇ ਨੇ। ਮੈਨੂੰ ਐਗਜ਼ੈਕਟ ਫਿਗਰ ਇਸ ਵੇਲੇ ਯਾਦ ਨਹੀਂ, ਤੁਸੀਂ ਬਜਟ ਦੇ ਵਿੱਚ ਉਹਦਾ ਜ਼ਿਕਰ ਕੀਤਾ। ਦੂਜੇ ਪਾਸੇ ਜ਼ਿਕਰ ਫਿਰ ਪੈਰਲਲ ਸਬਸਿਡੀਆਂ ਦਾ ਹੋ ਜਾਂਦਾ ਹੈ। ਕਰੀਬ ਕਰੀਬ ਜੇ ਮੈਂ ਗਲਤ ਨਹੀਂ ਹੈ ਤਾਂ ਦਸ ਹਜ਼ਾਰ ਕਰੋੜ ਦੇ ਕਰੀਬ ਸਬਸਿਡੀ ਪਹੁੰਚ ਚੁੱਕੀ ਹੈ ਜਿਹੜੀ ਬਿਜਲੀ ਫ੍ਰੀ ਕਿਸਾਨਾਂ ਨੂੰ ਟਿਊਬਵੈਲਾਂ ਵਾਲੀ। ਸੋ ਇਹ ਇਹਨਾਂ ਚੀਜ਼ਾਂ ਨੂੰ ਜੇ ਜੇ ਫਸਲੀ ਵਿਭਿੰਨਤਾ ਵੱਲ ਜ਼ਿਆਦਾ ਜਾਂਦੇ ਹੋ ਤਾਂ ਆਟੋਮੈਟਿਕਲੀ ਤੁਹਾਨੂੰ ਸਬਸਿਡੀਆਂ ਦੇ ਵਿੱਚ ਕਟੌਤੀ ਹੋਏਗੀ, ਜਿਹੜੀ ਜਿਹੜੀ ਬਿਜਲੀ ਘੱਟ ਵਰਤੀ ਜਾਏਗੀ, ਪਾਣੀ ਪਾਣੀ ਦੀ ਬਚਤ ਦਾ ਜ਼ਿਕਰ ਹੁੰਦਾ ਹੈ, ਪਾਣੀ ਦੀ ਬਚਤ ਜਿਹੜੀ ਹੈ ਉਹ ਵੀ ਕਰਨੀ ਬੇਹੱਦ ਜ਼ਰੂਰੀ ਹੋ ਗਈ ਹੈ। ਸੋ ਇਹਦਾ ਤਾਲਮੇਲ ਬਿਠਾਉਣ ਦੀ ਕੋਈ ਕੋਸ਼ਿਸ਼ ਹੈ ਆਉਣ ਵਾਲੇ ਟਾਈਮ 'ਚ?
ਬਿਲਕੁਲ, ਜਿਵੇਂ ਤੁਸੀਂ ਬਰਾੜ ਸਾਹਿਬ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਗੱਲ ਕੀਤੀ ਆ, ਤਾਂ ਖਰੀਫ ਜਿਹੜੀ ਮੇਜ਼ ਮੱਕੀ ਦੀ ਗੱਲ ਕਰਦੇ ਆ, ਉਹਦੇ ਲਈ ਅਸੀਂ ਸਤਾਰਾਂ ਹਜ਼ਾਰ ਪੰਜ ਸੌ ਪ੍ਰਤੀ ਹੈਕਟੇਅਰ ਸਬਸਿਡੀ ਦੇਣ ਦਾ ਫੈਸਲਾ ਕੀਤਾ ਗਾ ਔਰ ਪਾਇਲਟ ਪ੍ਰੋਜੈਕਟ ਵਜੋਂ ਅਸੀਂ ਪਹਿਲਾਂ ਤੀਹ ਹਜ਼ਾਰ ਫਾਰਮਰਾਂ ਨੂੰ, ਤੀਹ ਹਜ਼ਾਰ ਪੰਜਾਬ ਦੇ ਫਾਰਮਰਾਂ ਨੂੰ ਸ਼ਾਮਲ ਕੀਤਾ ਗਾ।
ਹੂੰ ਹੂੰ
ਪਾਇਲਟ ਪ੍ਰੋਜੈਕਟ ਸ਼ੁਰੂ ਹੋ ਰਿਹਾ, ਇੱਕ ਸੌ ਪੰਦਰਾਂ ਕਰੋੜ ਰੁਪਏ ਜਿਹੜੇ ਨੇਗੇ ਇਸ ਲਈ ਰੱਖੇ ਨੇ ਤਾਂ ਕਿ ਅਸੀਂ ਪੰਜਾਬ ਦੇ ਫਾਰਮਰ ਨੂੰ ਮੱਕੀ ਬੀਜਣ ਲਈ ਪ੍ਰੇਰਿਤ ਕਰ ਸਕੀਏ ਔਰ ਇਸ ਝੋਨੇ ਵਾਲੇ ਚੱਕਰ ਚੋਂ ਉਹਨੂੰ ਬਾਹਰ ਕੱਢੀਏ।
ਹੂੰ
ਇਸ ਤੋਂ ਬਿਨਾਂ ਜਿਹੜੀ ਸਟਬਲ ਬਰਨਿੰਗ ਆ, ਜਿਹੜੀ ਕਾਫੀ ਵੱਡੀ ਸਮੱਸਿਆ ਆਉਂਦੀ ਆ, ਕਹਿੰਦੇ ਨੇ ਕਿ ਪੰਜਾਬ ਦਾ ਧੂੰਆਂ, ਭਾਰਤੀ ਜਨਤਾ ਪਾਰਟੀ ਵਾਲੇ ਕਹਿੰਦੇ ਰਹਿੰਦੇ ਨੇ ਕਿ ਪੰਜਾਬ ਦਾ ਧੂੰਆਂ ਜਿਹੜਾ ਉਹ ਦਿੱਲੀ ਪਹੁੰਚ ਗਿਆ, ਔਰ ਉਹਦੇ ਲਈ ਵੀ ਅਸੀਂ ਸੱਠ ਕਰੋੜ ਰੁਪਏ ਜਿਹੜੇ capital subsidy for industrial boiler, ਜਿਹੜੇ ਬੋਇਲਰ ਜਿਹੜੇ ਨੇਗੇ ਉਹ ਇੰਡਸਟਰੀ ਦੇ ਅੰਦਰ ਸਾਡੀ ਪਰਾਲੀ ਯੂਜ਼ ਕਰਨਗੇ, ਕਿਸਾਨ ਤੋਂ ਪਰਾਲੀ ਖਰੀਦ ਕੇ ਲਿਜਾ ਕੇ ਯੂਜ਼ ਕਰਨਗੇ, ਉਹਦੇ ਲਈ ਵੀ ਅਸੀਂ ਸੱਠ ਕਰੋੜ ਰੁਪਏ ਕੈਪੀਟਲ ਸਬਸਿਡੀ ਦੇਣ ਦਾ ਐਲਾਨ ਕੀਤਾ ਕੀਤਾਗਾ ਤਾਂ ਕਿ ਸਾਡਾ ਲਗਭਗ ਤੀਹ ਲੱਖ ਟਨ ਜਿਹੜੀ ਆ ਮੀਟ੍ਰਿਕ ਟਨ ਜਿਹੜੀ ਆ ਉਹ ਪਰਾਲੀ ਜਿਹੜੀ ਆ ਉਹਦੇ ਚ ਚਲੀ ਜਾਵੇ ਔਰ ਇੱਕ ਸਮੱਸਿਆ ਦਾ ਵੀ ਹੱਲ ਹੋਊਗਾ ਔਰ ਉਹਦੇ ਨਾਲ ਸਾਡੀ ਆ ਜਿਹੜੀ ਐਨਰਜੀ ਆ ਉਹ ਵੀ ਮੈਂ ਸਮਝਦਾ ਪੈਦਾ ਹੋਊਗੀ। ਇਸ ਤੋਂ ਬਿਨਾਂ ਜਿਹੜੀਆਂ ਮਸ਼ੀਨਾਂ ਨੇਗੀਆਂ, ਜਿਹੜੀਆਂ ਕ੍ਰੌਪ ਰੈਜ਼ੀਡਿਊ ਨੂੰ ਪਰਾਲੀ ਨੂੰ ਇਕੱਠੀਆਂ ਕਰਨ ਵਾਲੀਆਂ, ਪੰਜ ਸੌ ਕਰੋੜ ਰੁਪਏ ਅਸੀਂ ਸਰ ਉਹਦੇ ਤੇ ਵੀ ਜਿਹੜੀ ਸਬਸਿਡੀ ਦੇਣ ਦਾ ਐਲਾਨ ਕੀਤਾਗਾ।
ਜੀ
ਇਸ ਤੋਂ ਬਿਨਾਂ ਬਿਲਕੁਲ ਤੁਸੀਂ ਵੱਡੀ ਗੱਲ ਕਹੀ ਆ ਕਿ ਜਿਹੜੀ ਪਾਵਰ ਸਬਸਿਡੀ ਆ, ਜਿਹੜੀ ਕਿਸਾਨ ਦੀ ਟਿਊਬਵੈੱਲ ਦੇ ਉੱਤੇ ਮਿਲਦੀ ਬਿਜਲੀ ਆ, ਉਹਦੇ ਉੱਤੇ ਨੌ ਹਜ਼ਾਰ ਨੌ ਸੌ ਬਾਨਵੇਂ ਕਰੋੜ ਰੁਪਏ ਜਿਹੜਾ ਖਰਚਾ ਹੋਊਗਾ ਇਸ ਸਾਲ।
ਜੀ ਠੀਕ ਹੈ,
ਨੌ ਹਜ਼ਾਰ ਨੌ ਸੌ, ਲਗਭਗ ਦਸ ਹਜ਼ਾਰ ਕਰੋੜ ਹੀ ਹੋ ਗਿਆ, ਅੱਠ ਕਰੋੜ ਘੱਟ ਆ ਤਾਂ ਕਈ ਵਾਰ ਆਰੀ ਚ ਹੋ ਜਾਂਦਾਗਾ।
ਦਸ ਹਜ਼ਾਰ ਕਰੋੜ ਹੋ ਗਿਆ, ਠੀਕ ਹੈ,
ਸੋ ਦਸ ਹਜ਼ਾਰ ਕਰੋੜ ਦੇ ਕਰੀਬ ਜਿਹੜਾ ਉਹ ਸਬਸਿਡੀ ਜਿਹੜਾ ਪਹੁੰਚ ਚੁੱਕਿਆਗਾ। ਸੋ ਬਿਲਕੁਲ ਇਹ ਬਹੁਤ ਵੱਡੀ ਅਮਾਉਂਟ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਨੂੰ ਸਬਸਿਡੀ ਦੇ ਰੂਪ ਵਿੱਚ ਮਿਲਦੀ ਹੈਗੀ। ਸੋ ਕਾਫੀ ਸਾਰੀਆਂ ਇਹਦੇ ਤੇ ਜਿਹੜੀਆਂ ਲੋਕ ਆਪਣੀ ਆਪਣੀ ਵੱਖਰੀ ਵੱਖਰੀ ਰਾਏ ਰੱਖਦੇ ਨੇਗੇ, ਪਰ ਲੇਕਿਨ ਇੱਕ ਬਹੁਤ ਵੱਡੀ, ਜਿਵੇਂ ਤੁਸੀਂ ਕਿਹਾ ਕਿ ਇਹਦੇ ਬਾਰੇ ਅੱਗੇ ਆਉਣ ਵਾਲੇ ਸਮੇਂ 'ਚ ਕੀ ਕਰੋਗੇ, ਇੱਕ ਬਹੁਤ ਵੱਡੀ ਚਰਚਾ ਦਾ ਵਿਸ਼ਾ ਹੈਗਾ।
ਬਿਲਕੁਲ। ਹੂੰ
ਬਹੁਤ ਸਾਰੀਆਂ ਜਥੇਬੰਦੀਆਂ, ਕਾਫੀ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਵੀ ਮੰਗ ਕੀਤੀ ਸੀ ਕਿ ਦਸ ਏਕੜ ਤੋਂ ਉੱਪਰ ਵਾਲੇ, ਕੋਈ ਪੰਦਰਾਂ ਏਕੜ ਕਹਿੰਦੀ ਸੀ, ਕੋਈ ਦਸ ਏਕੜ ਕਹਿੰਦੀ ਸੀ, ਕੋਈ ਅੱਠ ਏਕੜ ਕਹਿੰਦੀ ਸੀ ਕਿ ਇਹਦੇ ਤੋਂ ਸਬਸਿਡੀ ਤੁਸੀਂ ਜਿਹੜੀ ਡ੍ਰੌਪ ਕੀਤੀ ਜਾਵੇ, ਵੀ ਡ੍ਰੌਪ ਕੀਤੀ ਜਾਵੇ।
ਹੂੰ ਆ ਮੈਂ ਮੈਂ ਉਸੇ ਗੱਲ ਤੇ ਆ ਰਿਹਾ ਸੀ, ਇਹਨੂੰ ਰੈਸ਼ਨਲਾਈਜ਼ ਕਰਨ ਦਾ ਕੋਈ ਰੈਸ਼ਨਲਾਈਜ਼ ਕਰਨ ਬਾਰੇ ਚਰਚਾ ਚੱਲਦੀ ਰਹਿੰਦੀ ਹੈ। ਹੂੰ
ਬਰਾੜ ਸਾਹਿਬ, ਉਹੀ ਵੀ ਰੈਸ਼ਨਲਾਈਜੇਸ਼ਨ ਕਿਵੇਂ ਕੀਤੀ ਜਾਵੇ ਤੇ ਕਾਫੀ ਸਾਰੇ ਜਥੇਬੰਦੀਆਂ ਦੇ ਵੀ ਜਿਹੜੇ ਨੇਗੇ ਉਹ ਸੁਝਾਅ ਇੱਕ ਦੋ ਮੀਟਿੰਗਾਂ 'ਚ ਮਿਲੇ ਨੇਗੇ, ਪਰ ਲੇਕਿਨ ਇਹਤੇ ਅਜੇ ਕੰਕਰੀਟ ਰਾਏ ਜਿਹੜੀ ਆ ਉਹ ਸਾਹਮਣੇ ਨਹੀਂ ਨਿਕਲ ਕੇ ਆਈ। ਤਾਂ ਸਮਾਂ ਲੱਗੂਗਾ, ਅਸੀਂ ਇਹਦੇ ਤੇ ਰਾਏ ਬਣਾਵਾਂਗੇ ਕਿ ਕਿੰਨਾ ਜਿਹੜੀ ਸਬਸਿਡੀ ਕਿਵੇਂ ਹੋਣੀ ਚਾਹੀਦੀ ਹੈ। ਸੋ ਇਹਦੇ ਤੇ ਜਿਹੜੀ ਆ ਵਿਚਾਰ ਵਟਾਂਦਰਾ, ਲੰਬਾ ਵਿਚਾਰ ਵਟਾਂਦਰਾ ਹੋਣ ਦੀ ਲੋੜ ਆ।
ਹੂੰ ਅੱਛਾ, ਤੁਹਾਡੀਆਂ ਵਿਰੋਧੀ ਧਿਰਾਂ ਬਹੁਤ ਜ਼ਿਕਰ ਕਰਦੀਆਂ, ਪ੍ਰਤਾਪ ਸਿੰਘ ਬਾਜਵਾ ਅੱਜ ਵੀ ਜ਼ਿਕਰ ਕਰ ਰਹੇ ਸੀ ਕਿ ਤੁਸੀਂ ਬੜੀਆਂ ਲੋਕ ਲੁਭਾਵਨ ਸਕੀਮਾਂ ਦਾ ਜ਼ਿਕਰ ਕਰਦੇ ਹੋ, ਐਲਾਨ ਕਰਦੇ ਹੋ, ਬਿਜਲੀ ਤਿੰਨ ਸੌ ਯੂਨਿਟ ਫ੍ਰੀ ਦੇ ਰਹੇ ਹੋ, ਦਸ ਹਜ਼ਾਰ ਕਰੋੜ ਤੁਸੀਂ ਕਿਸਾਨਾਂ ਵਾਲੀ ਸਬਸਿਡੀ ਦਾ ਜ਼ਿਕਰ ਕੀਤਾ, ਇਹ ਸਾਰਾ ਪੈਸਾ ਕਿਵੇਂ ਪੂਰਾ ਕਰੋਗੇ? ਇਹ ਲੋਕ ਲੁਭਾਣੀਆਂ ਜਾਂ ਕਹੀਏ ਕਿ ਵੋਟ ਸੈਂਟਰਿਕ ਪੋਲਿਟਿਕਸ ਦੇ ਇਲਜ਼ਾਮ ਤੁਹਾਡੇ ਤੇ ਲੱਗਦੇ ਆ ਕਿ ਤੁਸੀਂ ਵੋਟ ਸੈਂਟਰਿਕ ਪੋਲਿਟਿਕਸ ਕਰਦੇ ਹੋ ਔਰ ਉਹਦੇ ਕਰਕੇ ਤੁਸੀਂ ਲੋਕਾਂ ਨੂੰ ਜਿਹੜੀਆਂ ਫ੍ਰੀ ਬੀਜ਼ ਦਾ ਜ਼ਿਆਦਾ ਐਲਾਨ ਕਰਦੇ ਹੋ।
ਦੇਖੋ, ਜਿਹੜੇ congress ਪਾਰਟੀ ਦੇ ਲੀਡਰ ਨੇ ਨਾ ਜੀ, ਉਹ ਬਹੁਤ ਵੱਡੇ ਵੱਡੇ ਰੱਜੇ ਪੁੱਜੇ ਘਰਾਂ ਤੋਂ ਆਉਂਦੇ ਨੇਗੇ।
ਹੂੰ ਹੂੰ
ਉਹਨਾਂ ਦੇ ਆਪਦੇ ਜਿਹੜੇ ਆ ਟਰਨਓਵਰ ਨੇਗੇ, ਕਿਸੇ ਦੀ ਸੌ ਕਰੋੜ ਆ, ਕਿਸੇ ਦੀ ਪੰਜਾਹ ਕਰੋੜ ਆ, ਕਿਸੇ ਦੀ ਦੋ ਸੌ ਕਰੋੜ ਆ। ਉਹਨਾਂ ਨੂੰ ਇਹਨਾਂ ਸਾਰੀਆਂ ਸਹੂਲਤਾਂ ਦੀ ਲੋੜ ਨਹੀਂ ਹੁੰਦੀ ਹੈਗੀ।
ਹੂੰ
ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨੇ ਆਮ ਘਰਾਂ ਚੋਂ ਆਏ ਨੇ, ਸਾਨੂੰ ਪਤਾਗਾ ਕਿ ਪੰਜਾਬ ਦੇ ਕਿਹੜੇ ਵਰਗ ਨੂੰ ਕਿਸ ਚੀਜ਼ ਦੀ ਲੋੜ ਆ।
ਹੂੰ
ਅੱਜ ਪੰਜਾਬ ਦੇ ਦਲਿਤ ਵਰਗ ਨੂੰ ਕੀ ਲੋੜ ਆ, ਅੱਜ ਪੰਜਾਬ ਦੇ ਕਿਸਾਨ ਨੂੰ ਕੀ ਲੋੜ ਆ, ਅੱਜ ਪੰਜਾਬ ਦੇ ਆਮ ਜਿਹੜਾ ਵਪਾਰੀ ਆ ਉਹਨੂੰ ਕੀ ਲੋੜ ਆ।
ਹੂੰ
ਅਸੀਂ ਉਹ ਸਾਰੀਆਂ ਲੋੜਾਂ ਜਿਹੜੀਆਂ ਨੇ ਮੁੱਖ ਰੱਖ ਕੇ ਹਮੇਸ਼ਾ ਬਜਟ ਤਿਆਰ ਕਰਦੇ ਆਂਗੇ। ਸੋ ਇਹ ਤਾਂ ਇਹ ਬਜਟ ਤਿਆਰ ਕਰਦੇ ਸੀ ਏਸੀ ਕਮਰਿਆਂ 'ਚ ਬੈਠ ਕੇ, ਅਸੀਂ ਬਜਟ ਤਿਆਰ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਪਿੰਡਾਂ ਤੋਂ ਫੀਡਬੈਕ ਲੈ ਕੇ, ਸ਼ਹਿਰਾਂ ਤੋਂ ਫੀਡਬੈਕ ਲੈ ਕੇ। ਤਾਂ ਹੀ ਆ ਕਿ ਅਸੀਂ ਆਪਦੇ ਪੰਜਾਬ ਦੇ ਲੋਕਾਂ ਦੇ ਉੱਤੇ ਆਰਥਿਕ ਬੋਝ ਨਹੀਂ ਪਾ ਸਕਦੇ, ਉਹਨਾਂ ਨੂੰ ਮਰਨ ਲਈ ਮਜਬੂਰ ਨਹੀਂ ਕਰ ਸਕਦੇ।
ਹੂੰ
ਸਾਨੂੰ ਉਹਨਾਂ ਦੀ ਬਾਂਹ ਫੜਨੀ ਪੈਣੀ, ਉਹਨਾਂ ਨਾਲ ਖੜਨਾ ਪੈਣਾ। ਅਸੀਂ ਖੜ ਰਹੇ ਹਾਂਗੇ ਔਰ ਉਹਨਾਂ ਦੀ ਬਾਂਹ ਫੜ ਰਹੇ ਹਾਂ। ਸੋ ਮੈਂ ਫਿਰ ਦੁਬਾਰਾ ਜ਼ਿਕਰ ਕਰ ਦਾਂਗਾ, ਇਹਨਾਂ ਦੇ ਸਮੇਂ ਕੀ ਪੰਜਾਬ ਸੀਗਾ? ਬੱਤੀ ਗੁੱਲ, ਨਾ ਬਿਜਲੀ ਆਉਂਦੀ ਸੀ, ਨਾ ਪਾਣੀ ਆਉਂਦਾ ਸੀਗਾ। ਅੱਜ ਤੁਸੀਂ ਵੀ ਬਹੁਤ ਸਾਰੀਆਂ, ਤੁਹਾਡੇ ਚੈਨਲ ਤੇ ਵੀ ਮੈਂ ਦੇਖਦਾ ਨਾ ਵੀਡੀਓਜ਼ ਕਿ ਲੋਕ ਕਹਿ ਰਹੇ ਨੇ ਕਿ ਹਾਂ ਜੀ, ਆਖਰੀ ਖੇਤ ਤੱਕ ਪਾਣੀ ਪਹੁੰਚ ਗਿਆ। ਇਹ ਕਿਉਂ ਨਹੀਂ ਪਹੁੰਚਾ ਸਕੇ ਬਈ? ਉਹੀ ਖਾਲੇ ਨੇ, ਉਹੀ ਨਹਿਰਾਂ ਨੇਗੀਆਂ। ਅਸੀਂ ਬਹੁਤ ਸਾਰੀਆਂ ਨਹਿਰਾਂ ਨੂੰ ਪੱਕੇ ਕੀਤਾ, ਖਾਲਿਆਂ ਨੂੰ ਪੱਕੇ ਕੀਤਾ, ਪਾਈਪਲਾਈਨਾਂ ਪਾਈਆਂ, ਪਾਣੀ ਪਹੁੰਚਾਤਾ। ਉਹੀ ਜਿਹੜੀ ਇਹਨਾਂ ਦੇ ਸਮੇਂ ਅੱਠ ਘੰਟੇ ਦਾ ਕੀ, ਚਾਰ ਘੰਟੇ, ਛੇ ਘੰਟੇ ਬਿਜਲੀ ਆਉਂਦੀ ਸੀ, ਅੱਜ ਸੋਲਾਂ ਘੰਟੇ ਆਉਣ ਲੱਗੀ। ਪੰਜਾਬ ਨੂੰ ਪੰਜਾਬ ਦੇ ਕਿਸਾਨ ਨੂੰ ਰਾਤ ਨੂੰ ਜਾ ਕੇ ਬਿਜਲੀ ਚਲਾਉਣੀ ਨਹੀਂ ਪੈਂਦੀ, ਦਿਨ ਦਿਨ ਆਪਣੇ ਖੇਤ ਦੀ ਜਿਹੜੀ ਆ ਸਿੰਚਾਈ ਕਰਕੇ ਵਾਪਸ ਆ ਜਾਂਦਾ ਗਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਆ। ਅਸੀਂ ਇਮਾਨਦਾਰੀ ਨਾਲ ਲੱਗੇ ਹੋਇਆਂਗੇ। ਜਦੋਂ ਸਰਕਾਰ ਇਮਾਨਦਾਰੀ ਨਾਲ ਲੱਗੀ ਹੋਈ ਆ, ਤਾਂ ਹੀ ਇਹਨਾਂ ਨੂੰ ਭਾਈ ਚੁੱਭਦੀ ਆ, ਕਿਉਂਕਿ ਇਹਨਾਂ ਨੇ ਪੰਜਾਬ ਨੂੰ ਉੜਦਾ ਪੰਜਾਬ ਬਣਾਇਆ, ਇਹਨਾਂ ਨੇ ਪੰਜਾਬ ਨੂੰ ਬਰਬਾਦ ਵਾਲੇ ਪਾਸੇ ਲੈ ਕੇ ਗਏ। ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਰਹੇ ਹਾਂ, ਬਦਲਦਾ ਪੰਜਾਬ ਬਣਾ ਰਹੇ ਹਾਂ।
ਅੱਛਾ ਅੱਛਾ ਮੈਨੂੰ ਮੈਨੂੰ ਚੀਮਾ ਸਾਹਿਬ, ਚਲੋ ਆਪਣੇ ਕੋਲੇ ਬਸ ਲਿਮਟਿਡ ਟਾਈਮ ਹੈ ਜੀ।
ਇਸੇ ਗੱਲ ਕਰਕੇ ਮੈਂ ਸਮਝਦਾ ਇਹਨਾਂ ਲੋਕਾਂ ਨੂੰ ਤਕਲੀਫ ਹੁੰਦੀ ਆ ਔਰ ਕੋਈ ਨਾ ਕੋਈ ਬਹਾਨਾ ਬਣਾ ਕੇ ਇਹ ਇਹ ਕ੍ਰਿਟਿਸਿਜ਼ਮ ਕਰਦੇ ਰਹਿੰਦੇ।
ਅੱਛਾ, ਮੈਨੂੰ ਮੈਨੂੰ ਕੁਝ ਫੋਨ ਆਏ ਅੱਜ ਜਿਹੜੇ ਗਵਰਨਮੈਂਟ EMPLOYEES ਦੇ, ਔਰ ਉਹਨਾਂ ਨੇ ਕਿਹਾ ਕਿ ਜੇ ਚੀਮਾ ਸਾਹਿਬ ਜੁੜਨਗੇ ਤਾਂ ਜ਼ਰੂਰ ਪੁੱਛਿਓ। ਤੁਸੀਂ ਸਿਕਸਥ ਪੇ ਕਮਿਸ਼ਨ ਦਾ ਜ਼ਿਕਰ ਕੀਤਾ, ਉਸ ਦੇ ਬਕਾਇਆਂ ਦਾ ਜ਼ਿਕਰ ਕੀਤਾ, ਥੋੜਾ ਜਿਹਾ ਐਲੈਬੋਰੇਟ ਕਰ ਸਕਦੇ ਹੋ ਕਿ ਕਦੋਂ ਤੱਕ ਉਹਨਾਂ ਦਾ ਇਹ ਜਿਹੜਾ ਹੈਗਾ ਬਕਾਏ ਉਹ ਪਾਈਪਲਾਈਨ ਦੇ ਵਿੱਚ ਨੇ, ਕਦੋਂ ਤੱਕ ਦੇ ਦਿਓਗੇ, ਉਸ ਦੀ ਕੀ ਰੂਪ ਰੇਖਾ ਹੈ, ਥੋੜੀ ਜਿਹੀ ਡਿਟੇਲ ਸਮਝਾ ਸਕੋ ਤਾਂ।
ਬਿਲਕੁਲ ਜੀ, ਬੜਾ ਤੁਸੀਂ ਅੱਛਾ ਸਵਾਲ ਪੁੱਛਿਆ। ਜਿਹੜਾ ਛੇਵਾਂ ਪੇ ਕਮਿਸ਼ਨ ਦੇ ਏਰੀਅਰ ਸੀ ਪੰਜਾਬ ਦੇ EMPLOYEE ਦੇ, ਉਹ ਕਾਫੀ ਲੰਬੇ ਅਰਸੇ ਤੋਂ ਸਰਕਾਰ ਵੱਲ ਬਕਾਇਆ ਪਿਆ ਸੀ ਔਰ ਲਗਭਗ ਜੇ ਮੈਂ ਸਹੀ ਗੱਲ ਕਰਾਂ, ਚੌਦਾਂ ਹਜ਼ਾਰ ਇੱਕ ਸੌ ਇਕਾਨਵੇਂ ਕਰੋੜ ਰੁਪਏ ਦਾ ਅਸੀਂ ਲਿਕੁਇਡੇਸ਼ਨ ਪਲਾਨ ਤਿਆਰ ਕਰਕੇ ਆਨਰੇਬਲ ਹਾਈ ਕੋਰਟ 'ਚ ਵੀ ਸਬਮਿਟ ਕੀਤਾ ਗਾ ਔਰ ਕੈਬਨਿਟ 'ਚ ਵੀ ਸਬਮਿਟ ਕੀਤਾ ਗਾ ਔਰ ਕੈਬਨਿਟ ਦੇ ਉੱਤੇ ਮੋਹਰ ਵੀ ਲਈ ਆ, ਜਿਹਨੂੰ ਪਾਸ ਵੀ ਕੀਤਾ ਗਾ।
ਜੀ। ਠੀਕ ਹੈ,
ਔਰ ਇਹਦੇ ਨਾਲ ਪੰਜਾਬ ਦੇ ਛੇ ਲੱਖ EMPLOYEE ਤੇ ਪੈਨਸ਼ਨ ਨੂੰ ਲਾਭ ਹੋਊਗਾ। ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ, ਜਿਹੜੇ ਪਚਾਸੀ ਸਾਲ ਤੋਂ ਉੱਪਰ ਦੇ ਪੈਨਸ਼ਨਰ ਸੀ, ਜੇਕਰ ਉਹ ਜਿਹਨਾਂ ਜਾਂ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦੇ ਅਸੀਂ ਖਾਤਿਆਂ 'ਚ ਪੈਸੇ ਪਾਉਣੇ ਸਟਾਰਟ ਕਰ ਦਿੱਤੇ ਨੇ।
ਠੀਕ ਹੈ ਜੀ।
ਬਰਾੜ ਸਾਹਿਬ, ਉਹਨਾਂ ਦੇ ਪੈਸੇ ਪਾਉਣ ਦੀ ਅਸੀਂ ਪਹਿਲੀ ਕਿਸ਼ਤ ਜਿਹੜੀ ਆ ਉਹ ਜਾਰੀ ਕਰ ਦਿੱਤੀ ਆ। ਇਹਦਾ ਅਸੀਂ ਜਨਵਰੀ ਦੋ ਹਜ਼ਾਰ ਅਠਾਈ ਤੱਕ ਦਾ ਪਲਾਨ ਤਿਆਰ ਕੀਤਾ ਗਿਆ ਕਿ ਦੋ ਹਜ਼ਾਰ ਅਠਾਈ ਤੱਕ ਸਾਰੇ ਪੈਸਾ, ਇੱਕ ਇੱਕ ਪੈਸਾ ਜਿਹੜਾ ਉਹ ਮੁਲਾਜ਼ਮਾਂ ਦੇ ਖਾਤਿਆਂ 'ਚ ਪਹੁੰਚ ਜੇ। ਇਹ ਪੈਸਾ ਕਿਹਦੇ ਸਮੇਂ ਦੇਣਾ ਸੀ?
ਹੂੰ
ਕਿਹਦੀ ਸਰਕਾਰ ਨੇ ਦੇਣਾ ਸੀ? congress ਸਰਕਾਰ ਨੇ ਦੇਣਾ ਸੀ।
ਹੂੰ
congress ਸਰਕਾਰ ਨੇ ਪੈਸਾ ਦਿੱਤਾ ਨਹੀਂ, ਪਰ ਲੇਕਿਨ ਅਸੀਂ ਆਪਣਾ ਫਰਜ਼ ਨਿਭਾਉਂਦੇ ਹਾਂ, ਕਿਉਂਕਿ ਇਹ ਮੁਲਾਜ਼ਮਾਂ ਨੇ ਕੰਮ ਕੀਤਾ ਭਾਈ, ਇਹਨਾਂ ਨੇ ਸਰਵਿਸਿਜ਼ ਕੀਤੀਆਂ ਨੇ, ਇਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਨੇਗੀਆਂ।
ਹੂੰ ਹੂੰ
ਸੋ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂਗੇ। ਸੋ ਬਿਲਕੁਲ ਇਹ ਲਿਕੁਇਡੇਸ਼ਨ ਪਲਾਨ ਜਿਹੜਾ ਤਿਆਰ ਹੋਇਆਗਾ ਔਰ ਚੌਦਾਂ ਹਜ਼ਾਰ ਇੱਕ ਸੌ ਇਕਾਨਵੇਂ ਕਰੋੜ ਰੁਪਏ ਅਸੀਂ ਦੇਣਾਗਾ। ਔਰ ਆਨਰੇਬਲ ਹਾਈ ਕੋਰਟ ਨੇ, ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਕਿਤੋਂ ਕੇਸ ਸੀ, ਉਹਨਾਂ 'ਚ ਵੀ ਅਸੀਂ ਪਲਾਨ ਸਬਮਿਟ ਕੀਤਾ।
ਹੂੰ
ਨਾਲ ਦੀ ਨਾਲ ਅਸੀਂ ਕੈਬਨਿਟ ਤੋਂ ਮੋਹਰ ਲਵਾ ਕੇ ਉਹਨੂੰ ਪਾਸ ਕੀਤਾ। ਜਦੋਂ ਕੈਬਨਿਟ 'ਚੋਂ ਪਾਸ ਹੋ ਗਿਆ ਔਰ ਕਿਸ਼ਤ ਜਿਹੜੀ ਆ ਉਹ ਵੀ ਅਸੀਂ ਰੈਗੂਲਰ ਪੇ ਕਰਨ ਲੱਗ ਚੁੱਕੇ ਹਾਂ।
ਹੂੰ ਅੱਛਾ ਚੀਮਾ ਜੀ, ਮੇਰਾ ਇੱਕ ਆਖਰੀ ਸਵਾਲ ਹੈ।
ਆਪਾਂ ਜਦੋਂ ਬਜਟ ਦਾ ਜ਼ਿਕਰ ਕਰਦੇ ਹਾਂ, ਮੈਂ ਬੜੇ ਸਾਰੇ ਬਜਟ ਕਵਰ ਕੀਤੇ ਆ, ਘੱਟੋ ਘੱਟ ਵੀਹ ਸਾਲ ਹੋ ਗਏ ਜਰਨਲਿਜ਼ਮ ਕਰਦਿਆਂ ਨੂੰ। ਇੱਕ ਸ਼ਬਦ ਅਸੀਂ ਵਾਰ-ਵਾਰ ਸੁਣਦੇ ਹਾਂ, ਮਾਲੀ ਘਾਟਾ, ਰੈਵਨਿਊ ਡੈਫਿਸਿਟ, ਇੰਨੇ ਘਾਟੇ ਦਾ ਬਜਟ ਹੈ, ਇੰਨੇ ਘਾਟੇ ਦਾ ਬਜਟ ਹੈ। ਖੈਰ, ਕਈ ਵਾਰੀ ਆਮ ਬੰਦੇ ਦੀ ਸਮਝ 'ਚ ਨਹੀਂ ਆਉਂਦਾ ਜਦੋਂ ਤੁਸੀਂ ਬਹੁਤ ਜ਼ਿਆਦਾ ਫਿਗਰਸ ਦੇ ਵਿੱਚ ਉਲਝ ਜਾਂਦੇ ਹੋ, ਪਰ ਮੋਟੇ ਤੌਰ ਤੇ ਹੁੰਦਾ ਕਿ ਤੁਹਾਡੇ ਰੈਵਨਿਊ ਰਿਸੀਪਟਸ ਜਿਹੜੇ ਆ ਉਹ ਘੱਟ ਹੁੰਦੇ ਆ, ਖਰਚੇ ਜ਼ਿਆਦਾ ਹੁੰਦੇ ਆ। ਜੇ ਆਪਾਂ ਆਮ ਭਾਸ਼ਾ 'ਚ ਸਮਝਣ ਦੀ ਕੋਸ਼ਿਸ਼ ਕਰੀਏ, ਕੀ ਘਾਟੇ ਦੇ ਬਜਟ 'ਚੋਂ ਬਾਹਰ ਨਿਕਲ ਸਕਦੇ ਆ? ਕੀ ਪੰਜਾਬ ਇਹ ਘਾਟੇ ਦੇ ਬਜਟ 'ਚੋਂ ਬਾਹਰ ਆ ਕੇ ਕਦੇ ਐਂ ਵੀ ਹੈ ਕਿ ਸਾਨੂੰ ਜੀ ਖਰਚੇ ਕੱਢ ਕੇ ਵੀ ਪੈਸੇ ਬਚ ਸਕ?
ਬਿਲਕੁਲ ਬਰਾੜ ਸਾਹਿਬ, ਬੜਾ ਬਿਲਕੁਲ ਤੁਹਾਡਾ ਵਾਜਬ ਸਵਾਲ ਆ।
ਹੂੰ
ਇਹ ਉੱਨੀ ਸੌ ਚੁਰਾਸੀ ਪਚਾਸੀ ਤੱਕ ਪੰਜਾਬ ਜਿਹੜਾ ਉਹ ਸਰਪਲਸ ਸਟੇਟ ਰਿਹਾ ਹੈਗਾ।
ਹੂੰ
ਪੰਜਾਬ ਦੇ ਅੰਦਰ ਵਾਧੂ ਬਜਟ ਜਿਹੜਾ ਉਹ ਹੁੰਦਾ ਸੀ, ਉੱਨੀ ਸੌ ਪਚਾਸੀ ਦੀ ਗੱਲ ਆ।
ਠੀਕ ਹੈ।
ਪਰ ਲੇਕਿਨ ਉਸ ਤੋਂ ਬਾਅਦ ਬਦਅਮਨੀ ਜਿਹੜੀ ਆ, ਆਰਥਿਕ ਬਦਅਮਨੀ ਇਸ ਤਰੀਕੇ ਅਕਾਲੀ ਦਲ, ਬੀਜੇਪੀ ਔਰ congress ਪਾਰਟੀ ਨੇ ਫੈਲਾਈ ਕਿ ਅੱਜ ਪੰਜਾਬ ਨੂੰ ਇਹਨਾਂ ਨੇ ਕਰਜ਼ਈ ਸਟੇਟ ਬਣਾਤਾ।
ਹੂੰ
ਹੁਣ ਸਵਾਲ ਸਾਨੂੰ ਪੁੱਛਦੇ ਹੁੰਦੇ ਨੇ ਕਿ ਕਰਜ਼ਾ ਕਿਉਂ ਲੈ ਰਿਹਾ?
ਹੂੰ
ਭਾਈ, ਤੁਸੀਂ ਤਿੰਨ ਲੱਖ ਕਰੋੜ ਦਾ ਕਰਜ਼ਾ ਚੜਾਇਆ, ਤੁਸੀਂ ਤਾਂ ਦੱਸ ਦਿਓ ਤੁਸੀਂ ਕਿਹੜੇ ਕੰਮ ਲਾਇਆ।
ਹੂੰ
ਤੁਸੀਂ ਸਾਨੂੰ ਪੁੱਛਦੇ ਹੋ, ਅਸੀਂ ਤਾਂ ਉਹ ਕਰਜ਼ੇ ਦਾ ਵਿਆਜ ਜਿਹੜਾ ਤੁਸੀਂ ਗਿਆਰਾਂ ਪਰਸੈਂਟ ਤੇ ਬਾਰਾਂ ਪਰਸੈਂਟ ਤੇ ਮਹਿੰਗੇ ਰੇਟ ਆਫ ਇੰਟਰਸਟ ਤੇ ਕਰਜ਼ਾ ਲਿਆ, ਉਹਦੀਆਂ ਕਿਸ਼ਤਾਂ ਸਾਨੂੰ ਤਾਂ ਪੱਚੀ ਪੱਚੀ ਹਜ਼ਾਰ ਕਰੋੜ ਰੁਪਏ ਦਾ ਵਿਆਜ ਦੇਣਾ ਪੈ ਰਿਹਾ ਹੈਗਾ।
ਹੂੰ
ਪਰ ਲੇਕਿਨ ਅਸੀਂ ਜਿਹੜਾ ਕਰਜ਼ਾ ਗਾ ਉਹਨੂੰ ਘਟਾਉਣ ਲਈ ਯਤਨਸ਼ੀਲ ਹਾਂ, ਲੱਗੇ ਹੋਇਆਂਗੇ।
ਠੀਕ ਹੈ,
ਅਸੀਂ ਆਪਦੀ ਆਮਦਨ ਵਧਾ ਰਹੇ ਹਾਂਗੇ ਔਰ ਖਰਚੇ ਘਟਾ ਰਹੇ ਹਾਂਗੇ ਔਰ ਪੰਜਾਬ ਦੇ ਨੌਜਵਾਨ ਨੂੰ ਨੌਕਰੀਆਂ ਦੇ ਰਹੇ ਹਾਂਗੇ, ਤਾਂ ਕਿ ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਜਿਹੜਾ ਉਹ ਪੰਜਾਬ 'ਚ ਰਹੇ ਔਰ ਪੰਜਾਬ ਨਾਲ ਨੌਜਵਾਨ ਜੁੜਿਆ ਰਹੇ। ਨਹੀਂ ਤਾਂ ਕੀ ਹੋ ਗਿਆ ਸੀ? ਬ੍ਰੇਨ ਡਰੇਨ ਹੋ ਰਿਹਾ ਸੀਗਾ। ਅੱਜ ਉਸ ਬ੍ਰੇਨ ਡਰੇਨ ਨੂੰ ਅਸੀਂ ਠੱਲ ਪਾਉਣ 'ਚ ਕਾਫੀ ਹੱਦ ਤੱਕ ਕਾਮਯਾਬ ਹੋਇਆਂਗੇ।
ਠੀਕ ਹੈ। ਧੰਨਵਾਦ ਚੀਮਾ ਸਾਹਿਬ ਸਾਡੇ ਨਾਲ ਜੁੜਨ ਲਈ। ਆਪਣੇ ਥੋੜਾ ਜਿਹਾ, ਕਿਉਂਕਿ ਬਰੀਫ ਨੋਟ ਦੀ ਜ਼ਰੂਰਤ ਹੁੰਦੀ ਹੈ, ਸਪੀਚ ਇੱਕ ਅਲੱਗ ਚੀਜ਼ ਹੁੰਦੀ ਹੈ, ਪਰ ਜਦੋਂ ਤੁਸੀਂ ਸਾਹਮਣੇ ਗੱਲਬਾਤ ਕਰਦੇ ਹੋ ਤਾਂ ਕਾਫੀ ਚੀਜ਼ਾਂ ਸਪਸ਼ਟ ਹੋ ਜਾਂਦੀਆਂ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ।